ਕਹਿਣਾ ਕੀ ਆ, ਜਦੋਂ ਭਰਾ ਨੂੰ ਮੈਂ ਗੱਲਾਂ ਕੀਤੀਆਂ ਨਾ, ਉਹਨੇ ਤਾਂ ਵਿਚਾਰੇ ਨੇ ਨੀਵੀਂ ਨਹੀਂ ਚੁੱਕੀ, ਸ਼ਰਮ ਦਾ ਮਾਰਾ ਨਾ ਉੱਥੇ ਹੀ ਮਰ ਗਿਆ।
ਮੰਮੀ, ਵੇਖ ਲਓ ਕਿੱਡੀ ਚਲਾਕ ਨਿਕਲੀ ਐ। ਭਰਾ ਨੂੰ ਤਾਂ ਇਕੱਲੇ ਨੂੰ ਸੱਦਿਆ ਹੋਣਾ ਵਾ, ਕਹਿੰਦੀ ਹੋਣੀ ਆ ਉਹਨਾਂ ਦੋ ਮਿੱਠੀਆਂ ਪਿਆਰੀਆਂ ਕਰ ਲੂੰਗੀ ਗੱਲਾਂ।
ਮੰਮੀ, ਉਹਦਾ ਮੈਂ ਹਿਸਾਬ ਲਾਇਆ ਵਾ, ਉਹਦਾ ਸਿਆਣੇ ਤੁਸੀਂ ਬੜੇ ਬਣਦੇ ਆ। ਸਿਆਣਿਆਂ ਵਾਲਾ ਕੰਮ ਤੇ ਤੁਹਾਡੇ ਵਿੱਚ ਕੋਈ ਨਹੀਂ ਹੈਗਾ।
ਜਾ ਨਾ ਮੇਰੀਆਂ ਅੱਖਾਂ ਸਾਹਮਣੇ ਦੂਰ ਚਲ ਜਾ। ਇੱਕ ਚਲਾਕੀਆਂ ਕਰਦੀ ਆ, ਨਾਲੇ ਜ਼ਬਾਨ ਚਲਾਉਂਦੀ ਆ। ਉਹ ਮੁੰਡੇ ਨੂੰ ਆ ਲੈਂਦੇ, ਉਹਨੂੰ ਦੱਸਦੀ ਆ ਵੀ ਸ਼ਰਮਾ ਸ਼ਰਮਾ ਨੌਲਦੀ ਆ ਤੇ ਸੁਣਾਉਣ ਡਈ ਆ ਨਾ, ਤੇ ਫਿਰ ਸੁਣ ਵੀ ਲਾ। ਜਦੋਂ ਸੁਣਦੀ ਆ ਫੇਰ ਤੈਨੂੰ ਬੜੀਆਂ ਮਿਰਚਾਂ ਲੱਗਦੀਆਂ।
ਤੁਹਾਨੂੰ ਵੀ ਪਤਾ ਵਾ ਅੱਗੇ ਮੇਰੀਆਂ ਕਿੰਨੀਆਂ ਛੁੱਟੀਆਂ ਹੋ ਗਈਆਂ ਵਾ ਤੇ ਪੜ੍ਹਾਈ ਖਰਾਬ ਵੀ ਹੋਣ ਡਈ ਆ। ਕੋਈ ਗੱਲ ਨਹੀਂ, ਮਾਸੀ ਨੂੰ ਰਾਤ ਰੱਖ ਲਿਓ।
ਮਰਜ਼ੀ ਵੇਖ ਲਾ ਪੁੱਤ ਆਪਣੀ, ਮੈਂ ਤਾਂ ਤੈਨੂੰ ਕਹਿੰਦੀ ਛੁੱਟੀ ਕਰ ਲਾ। ਚੱਲ ਕੋਈ ਗੱਲ ਨਹੀਂ, ਬਹਿ ਕੇ ਗੱਲਾਂ ਬਾਤਾਂ ਸਾਰੇ ਜਣੇ ਕਰਾਂਗੇ।
ਜੇ ਮੰਮੀ ਕੋ ਪੈਸੇ ਲੈਣੇ ਆ ਨਾ, ਤੇ ਮੈਂ ਦਵਾਈ ਨਹੀਂ ਲਿਆਉਣੀ, ਘਰੋਂ ਗੋਲੀ ਕੋਈ ਖਾ ਲੈਣੀ ਤਾਂ ਆਪੇ ਠੀਕ ਹੋ ਜਾਣਾ।
ਉਹ ਚੱਲ ਕੋਈ ਗੱਲ ਨਹੀਂ, ਡੈਡੀ ਕੋ ਮੰਗ ਲੈਣਾ ਵਾ, ਨਹੀਂ ਜਾਂਦਾ ਮੰਮੀ ਵੱਲ। ਡੈਡੀ ਦੇ ਘਰ ਹੀ ਹੈ ਨਹੀਂ, ਉਹਦੇ ਕੋਲ ਕਿੱਥੋਂ ਪੈਸੇ ਮੰਗਾਂ?
ਹੁਣ ਉਹਦਾ ਸਿਰ ਦੁਹਣ ਡੈ ਪਿਆ ਵਾ। ਅੰਦਰ ਆਈ ਸੀ, ਉਹ ਬੋਲੀ ਆ ਨਾ ਮੇਰੇ ਨਾਲ, ਜਿਹੜਾ ਬੋਲਣ ਦਾ ਹੱਕ ਨਹੀਂਗਾ। ਹਾਂ ਸੰਦੀਪ।
ਮੰਮੀ, ਕੀ ਹੋਇਆ ਵਾ?
ਹੁਣ ਆਹ ਨਾ ਕੀ ਬਹਿ ਇੱਥੇ, ਤੈਨੂੰ ਦੱਸਾਂ ਮੈਂ। ਚਲਾਕੀ ਵੇਖ ਲੈ ਇਹਦੀ ਓਦਾਂ।
ਹੁਣ ਕੀ ਕਹਿੰਦੇ ਆ?
ਕਹਿਣਾ ਕੀ ਆ, ਜਦੋਂ ਭਰਾ ਨੂੰ ਮੈਂ ਗੱਲਾਂ ਕੀਤੀਆਂ ਨਾ, ਉਹਨੇ ਤਾਂ ਵਿਚਾਰੇ ਨੇ ਨੀਵੀਂ ਨਹੀਂ ਚੁੱਕੀ, ਸ਼ਰਮ ਦਾ ਮਾਰਾ ਨਾ ਉੱਥੇ ਹੀ ਮਰ ਗਿਆ। ਉਹਨੂੰ ਤਾਂ ਪਤਾ ਹੀ ਨਹੀਂ ਕਿਸੇ ਗੱਲ ਦਾ, ਇਹ ਤਾਂ ਮਾਵਾਂ ਧੀਆਂ ਹੀ ਚਲਾਕੀਆਂ ਕਰਦੀਆਂ ਫਿਰਦੀਆਂ। ਫਿਰ ਦੂਜੀ ਗੱਲ ਤੂੰ ਵੇਖ ਇਹਦੀ ਚਲਾਕੀ, ਉਹ ਆਂਦਾ ਵੀ ਰੁਪਿੰਦਰ ਬਾਹਰ ਆ, ਮੇਰੀ ਗੱਲ ਸੁਣ, ਤੇ ਭਰਜਾਈ ਵਿਚਾਰੀ ਵੀ ਉੱਠ ਕੇ ਤੇ ਨਾਲ ਆ ਗਈ। ਜਦੋਂ ਭਰਜਾਈ ਬੂਹਾ ਜਾਲੀ ਵਾਲਾ ਬਾਹਰ ਲੰਘਣ ਲੱਗੀ ਤਾਂ ਆਂਦੀ, ਭਾਬੀ ਤੁਸੀਂ ਬਹੋ।
ਅੱਛਾ।
ਤੇ ਫਿਰ ਤੂੰ ਆਪੇ ਹੀ ਦੱਸ ਦੇ ਵੀ ਇਹਦੇ ਮਨ ਦੇ ਵਿੱਚ ਮੈਲ ਹੈਗੀ ਆ ਤੇ ਤਾਂ ਹੀ ਭਾਬੀ ਨੂੰ ਘੱਲਣ ਡਈ ਸੀ ਵੀ ਇਹਨੂੰ ਕਿਸੇ ਗੱਲ ਦਾ ਪਤਾ ਨਾ ਲੱਗ ਜੇ। ਜੇ ਇਹਨੂੰ ਪਤਾ ਲੱਗ ਗਿਆ ਨਾ, ਤੇ ਸਾਡੇ ਘਰ ਉੱਥੇ ਵੀ ਕਪੱਤ ਪੈਣਾ ਵਾ।
ਮੰਮੀ, ਵੇਖ ਲਓ ਕਿੱਡੀ ਚਲਾਕ ਨਿਕਲੀ ਐ। ਭਰਾ ਨੂੰ ਤਾਂ ਇਕੱਲੇ ਨੂੰ ਸੱਦਿਆ ਹੋਣਾ ਵਾ, ਕਹਿੰਦੀ ਹੋਣੀ ਆ ਉਹਨਾਂ ਦੋ ਮਿੱਠੀਆਂ ਪਿਆਰੀਆਂ ਕਰ ਲੂੰਗੀ ਗੱਲਾਂ ਤੇ ਉਹਨੂੰ ਫਸਾ ਲੂੰਗੀ ਆਪਣੇ ਜਾਲ 'ਚ। ਭਰਜਾਈ ਨੂੰ ਤਾਂ ਹੀ ਨਹੀਂ ਆਪਣੇ ਲਾਗੇ ਲਾਇਆ ਉਹਨੇ ਕਿ ਇਹਨੂੰ ਸਾਰਾ ਪਤਾ ਲੱਗ ਜਾਣਾ ਵਾ। ਤੇ ਮਾਂ ਵੀ ਇਸੇ ਕਰਕੇ ਨਹੀਂ ਆਈ, ਮਾਂ ਨੂੰ ਸਾਰਾ ਪਤਾ ਸੀ ਕਿ ਉੱਥੇ ਜਾ ਕੇ ਮੈਂ ਕੀ ਜਵਾਬ ਦੇਣਾ ਇਹਨਾਂ ਨੂੰ।
ਓਦਾਂ ਸੰਦੀਪ, ਜੇ ਕਿਤੇ ਇਹਦੀ ਮਾਂ ਮੇਰੇ ਟੇਟੇ ਚੜ ਜਾਂਦੀ ਨਾ, ਉਹਨੂੰ ਜੀਣ ਜੋਗੀ ਨਹੀਂ ਸੀ ਮੈਂ ਛੱਡਣਾ। ਉਹਨੂੰ 10 ਮੱਤ ਮੈਂ ਦੇਣੀ ਸੀ ਵੀ ਧੀਆਂ ਦੇ ਘਰ ਨੂੰ ਕਿੱਦਾਂ ਖਾਈਦਾ ਵਾ।
ਮੰਮੀ, ਉਹ ਹੁਣ ਡਰਦੇ ਆ, ਤਾਂ ਹੀ ਨਹੀਂ ਆਈ ਉਹ।
ਤਾਂ ਆਉਣਾ ਹੀ ਪੈਣਾ ਵਾ, ਧੀ ਵਿਆਹੀ ਆ, ਕਿੰਨਾ ਕੁ ਚਿਰ ਨਾ ਆਊ? ਨਾ ਆਊਗੀ ਤੇ ਜਦੋਂ ਮੈਨੂੰ ਪਤਾ ਲੱਗ ਗਿਆ ਵੀ ਉੱਥੋਂ ਆ ਗਈ ਹਜ਼ੂਰ ਸਾਹਿਬੋਂ ਮੱਥਾ ਟੇਕ ਕੇ, ਮੈਂ ਆਪ ਚੱਲ ਜਾਣਾ ਤੇਰੇ ਪਿਓ ਨੂੰ ਨਾਲ ਲੈ ਕੇ ਤੇ ਨਾਲ ਇਹਨੂੰ ਮੈਡਮ ਨੂੰ ਲੈ ਕੇ ਵੀ ਚੱਲ ਚੱਲੀਏ ਤੇਰੇ ਪੇਕੇ।
ਮਾਵਾਂ ਧੀਆਂ ਵੇਖ ਲਓ ਕਿੱਡੀਆਂ ਚਲਾਕ ਬਣਦੀਆਂ, ਨਾ ਭਰਜਾਈ ਨੂੰ ਪਤਾ ਤੇ ਨਾ ਭਰਾ ਨੂੰ ਪਤਾ।
ਨਹੀਂ, ਇਹੋ ਜਿਹੀਆਂ ਜਿਹੜੀਆਂ ਮਾਵਾਂ ਹੁੰਦੀਆਂ ਨਾ, ਉਹ ਧੀਆਂ ਦਾ ਘਰ ਖਾਣ ਗਿੱਝੀਆਂ ਹੁੰਦੀਆਂ ਵਾ। ਹੁਣ ਜੇ ਅਸੀਂ ਚੁੱਪ ਹੀ ਕੀਤੇ ਰਹਿੰਦੇ, ਕਿਸੇ ਗੱਲ ਦਾ ਪਤਾ ਨਹੀਂ ਲੱਗਣਾ। ਉਹਨੇ ਖਾ ਪੀ ਜਾਣਾ ਸੀ, ਪੁੱਤ ਦਾ ਬਣਾਈ ਜਾਣਾ ਤੇ ਧੀ ਨੂੰ ਇਧਰੋਂ ਖਾਈ ਜਾਣਾ।
ਇਹ ਤੇ ਗੱਲ ਮੰਮੀ ਤੁਹਾਡੀ ਸਹੀ ਆ।
ਤੇ ਜਿਹੜਾ ਸਾਡਾ ਹੀ ਉਹ ਝਿੱਡੂ ਉੱਥੇ ਬੈਠਾ ਸੀ ਸਾਲੇ ਦੇ ਲਾਗੇ, ਤੇ ਜਦੋਂ ਮੈਂ ਖੜ ਕੇ ਸੈੱਟ ਵਿਖਾ ਲਿਆ ਨਾ, ਤੇ ਮੇਰੇ ਵੱਲ ਡੇਲੇ ਕੱਢੇ। ਮੈਂ ਕਿਹਾ ਕੱਢਦਾ ਡੇਲੇ ਤਾਂ ਕੱਢਦਾ ਰਹਿ, ਤੇਰਾ ਮੈਨੂੰ ਡਰ ਨਹੀਂ ਪਿਆ। ਜਿਹੜੀ ਸੱਚੀ ਗੱਲ ਆ ਮੈਂ ਤਾਂ ਕਰਨੀ ਆ। ਮੈਂ ਖੜ ਕੇ ਵਿਖਾ ਲਿਆ, ਮੈਂ ਕਿਹਾ ਲੈ ਫੜੋ ਵੇਖੋ।
ਤੇ ਹੁਣ ਇਹਦੇ ਭਰਾ ਨੇ ਕੀ ਕਿਹਾ ਵਾ?
ਮੈਂ ਤਾਂ ਕਿਹਾ ਸੀ ਇਹਦੇ ਭਰਾ ਨੂੰ ਵੀ ਸੈੱਟ ਲੈ ਜਾ, ਉਹ ਕਹਿੰਦਾ ਮਾਸੀ ਜੀ ਮੈਂ ਨਹੀਂ ਖੜਨਾ, ਮੰਮੀ ਆਉਣਗੇ ਤੇ ਮੈਂ ਨਾਲ ਲੈ ਕੇ ਆਊਂ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਇੱਕ ਵਾਰ ਆਪਣੀ ਮੰਮੀ ਨੂੰ ਜ਼ਰੂਰ ਮੇਰੇ ਤੱਕ ਪਹੁੰਚਾਵੀਂ।
ਤੇ ਉਹ ਆਏ ਕਿਉਂ ਨਹੀਂ ਨਾਲ?
ਇਹ ਨੀ ਦੱਸਿਆ ਉਹਨਾਂ ਨੇ?
ਕਹਿਣ ਡਿਆ ਹਜ਼ੂਰ ਸਾਹਿਬ ਚਲ ਗਈ ਆ।
ਅੱਛਾ, ਝੂਠ ਬੋਲਦੇ ਆ, ਹਜ਼ੂਰ ਸਾਹਿਬ ਚੱਲ ਗਈ। ਉਹ ਇੱਕੋ ਰਾਤ 'ਚ ਚੱਲ ਗਈ ਹਜ਼ੂਰ ਸਾਹਿਬ?
ਕੀ ਪਤਾ।
ਉਦਾਂ ਤੇ ਉਹਨੂੰ ਚੇਤਾ ਨਹੀਂ ਆਇਆ, ਜਦੋਂ ਫੋਨ ਕੀਤਾ ਹੁਣ ਚੇਤਾ ਆ ਗਿਆ ਉਹਨੂੰ ਜਾਣ ਦਾ।
ਚੱਲ ਆ ਰਸੋਈ 'ਚ ਵੇਖ ਲਈਏ, ਮੈਨੂੰ ਤਾਂ ਲੱਗਦਾ ਵੜੀ ਨੀ ਗੀ ਰਸੋਈ 'ਚ, ਕੋਈ ਕੰਮ ਧੰਦਾ ਵੀ ਨੀ ਕੀਤਾ।
ਮੰਮੀ ਇਦਾਂ ਕਰੇ, ਉੱਥੇ ਜਾਵੇ ਇਹਨਾਂ ਦੇ ਪਿੰਡ ਹੀ ਫਿਰ।
ਕੋਈ ਨੀ, 8-10 ਦਿਨ ਖਲੋ ਜਾਂਦੇ ਆ, ਮੁੜ ਕੇ ਫੇਰਾ ਮਾਰ ਆਵਾਂਗੇ। ਸੱਚ ਦਾ ਸੱਚ ਤੇ ਝੂਠ ਦਾ ਝੂਠ ਪਤਾ ਲੱਗ ਜੂ ਕਿ ਕੀ ਆ।
ਆਹੋ, ਇਦਾਂ ਹੀ ਕਰਿਓ ਹੁਣ ਫਿਰ।
ਹਨਾ? ਚੱਲ ਆ ਜਾ, ਵੇਖ ਲਈਏ ਕੰਮ।
ਮੰਮੀ, ਹੁਣ ਤੁਹਾਨੂੰ ਠੰਡ ਪੈ ਗਈ ਹੈ ਨਾ, ਮੇਰੀ ਬੇਇੱਜ਼ਤੀ ਕਰਵਾ ਕੇ ਇੰਨੀ, ਨਾਲੇ ਮੇਰੇ ਪੇਕਿਆਂ ਦੀ ਬੇਇੱਜ਼ਤੀ ਕੀਤੀ ਤੁਸੀਂ। ਜੇ ਇਹੋ ਥਾਂ ਤੇ ਤੁਹਾਡੇ ਪੇਕੇ ਇੱਥੇ ਆਉਂਦੇ, ਉਹਨਾਂ ਦੀ ਬੇਇੱਜ਼ਤੀ ਆਪਾਂ ਇਦਾਂ ਕਰਦੇ ਤਾਂ ਤੁਹਾਨੂੰ ਕਿੱਦਾਂ ਦਾ ਲੱਗਦਾ?
ਟੱਕੀ ਰਹਿ, ਬਹੁਤੀ ਚਾਦਰ ਨਾ ਬਣ। ਤੈਨੂੰ ਬੇਇੱਜ਼ਤੀ ਦਾ ਬੜਾ ਡਰ ਵਾ, ਫਿਰ ਇਹੋ ਜਿਹਾ ਕੰਮ ਨਾ ਕਰਦੀਆਂ ਤੇ ਨਾ ਉਹਨਾਂ ਦੀ ਬੇਇੱਜ਼ਤੀ ਹੁੰਦੀ।
ਅਸੀਂ ਕੀਤੇ ਆ।
ਕਿੰਨੇ ਕੀਤੇ ਆ?
ਇਹ ਕੰਮ ਤੁਹਾਡੇ ਹੀ ਆ ਸਾਰੇ, ਠੀਕ ਵਾ ਨਾ? ਨਾ ਤੁਸੀਂ ਸਾਡਾ ਲਈ ਜਾਂਦੇ ਆ।
ਨਹੀਂ, ਇਹ ਸਾਰਾ ਕੰਮ ਨਾ ਤੁਹਾਡਾ ਮਾਵਾਂ ਧੀਆਂ ਦਾ ਵਾ। ਭਰਾ ਤੇਰੇ ਨੂੰ ਤਾਂ ਵਿਚਾਰੇ ਨੂੰ ਪਤਾ ਹੀ ਨਹੀਂ, ਉਹਦਾ ਨੀਵੀਂ ਨਹੀਂ ਤਾਂ ਚੁੱਕਦਾ। ਉਹਨੇ ਵੀ ਨਾ ਬੇਇੱਜ਼ਤੀ ਮਹਿਸੂਸ ਕੀਤੀ ਵੀ ਮੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਤੇ ਇੱਥੇ ਆਇਆ ਤੇ ਇਹ ਕੀ ਭਾਣਾ ਵਰਤ ਗਿਆ ਵਾ। ਔਖੀ ਤਾਂ ਤਾਂ ਹੋਣੀ ਆ ਵੀ ਭਰਜਾਈ ਦੇ ਸਾਹਮਣੇ ਗੱਲਾਂ ਹੋਈਆਂ ਵਾ, ਤਾਂ ਕਰਕੇ ਅੱਗ ਲੱਗੀ ਆ ਤੈਨੂੰ। ਤੇ ਚੰਗਾ ਹੋਇਆ ਉਹਨੂੰ ਪਤਾ ਲੱਗਾ ਵਾ ਵੀ ਮੇਰੀ ਨਨਾਣ ਆ ਕੁਝ ਕਰਦੀ ਫਿਰਦੀ ਆ।
ਮੰਮੀ, ਉਹਦਾ ਮੈਂ ਹਿਸਾਬ ਲਾਇਆ ਵਾ, ਉਹਦਾ ਸਿਆਣੇ ਤੁਸੀਂ ਬੜੇ ਬਣਦੇ ਆ। ਸਿਆਣਿਆਂ ਵਾਲਾ ਕੰਮ ਤੇ ਤੁਹਾਡੇ ਵਿੱਚ ਕੋਈ ਨਹੀਂ ਹੈਗਾ ਵੀ ਉਥੋਂ ਪੇਕੇ ਲਿਆ ਕੇ ਤੇ ਸੱਦ ਕੇ ਤੇ ਐਦਾਂ ਅਗਲਿਆਂ ਦੀ ਬੇਇੱਜ਼ਤੀ ਕਰਨੀ ਆ। ਤੇ ਜੇ ਇਹੋ ਗੱਲ ਤੁਹਾਡੀ ਹੁੰਦੀ ਨਾ ਤੇ ਤੁਸੀਂ ਨੱਕ ਦੇਣ ਜੋਗੇ ਨਹੀਂ ਰਹਿਣਾ। ਫੇਰ ਤੁਸੀਂ ਕਹਿਣਾ ਲੈ ਮੇਰੇ ਪੇਕਿਆਂ ਦੀ ਬੇਇੱਜ਼ਤੀ ਕੀਤੀ ਆ, ਐਦਾਂ ਕੀਤਾ ਵਾ, ਉਹਨਾਂ ਦੀ ਤਾਂ ਬੜੀ ਛੇਤੀ ਕਰ ਦਿੱਤੀ ਆ ਤੁਸੀਂ। ਕੋਈ ਨਹੀਂ ਆ, ਲੋੜ ਪੈ ਲੈਣ ਦੋ, ਫੇਰ ਤੁਹਾਨੂੰ ਮੈਂ ਦੱਸੂਗੀ।
ਆਪਣੀ ਜ਼ੁਬਾਨ ਸੰਭਾਲ ਕੇ ਨਾ ਫੇਰ ਗੱਲ ਕਰ, ਜ਼ੁਬਾਨ ਖਿੱਚ ਲਾਉਂਗੀ। ਕਿੱਦਾਂ ਬੋਲਣ ਡਈ ਆ? ਗਾੜੀ ਕੌਣ ਵਾ ਤੇਰੇ? ਤੈਨੂੰ ਮਾਸਾ ਲਿਹਾਜ਼ ਨਹੀਂ ਵੀ ਮੇਰੀ ਸੱਸ ਵਾ?
ਤੇ ਤੁਹਾਨੂੰ ਲਾਜਾ ਨਹੀਂ ਆ, ਤੁਹਾਨੂੰ ਇੰਨਾ ਨਹੀਂ ਵੀ ਸਾਡੀ ਨਹੁੰ ਧੀ ਆ ਚਾਹੇ ਕਿੱਦਾਂ ਵਾ, ਤੁਸੀਂ ਨਹੁੰ ਤਾਂ ਸਮਝਿਆ ਹੀ ਨਹੀਂ।
ਤੇ ਨਾ ਫਿਰ ਨਹੀਂ, ਨਹੁੰ ਵੇਚਦੇ ਸਭ ਕੁਝ। ਤੇ ਜਾ ਕੇ ਨਾ ਤੇ ਗੁਰਦੁਆਰੇ ਬਹਿ ਜਾਂਦੇ ਆ, ਨਾਲੇ ਚਲਾਕੀਆਂ ਕਰਦੀ ਤੇ ਨਾਲੇ ਜ਼ੁਬਾਨ ਚਲਾਉਂਦੀ ਆ।
ਵੇਚਦੇ ਸਾਰਾ ਕੁਝ, ਨਹੁੰ ਨੇ ਵੇਚਿਆ ਵਾ। ਵੇਚਿਆ ਨਹੁੰ ਤੁਸੀਂ ਵੇਖਿਆ ਵਾ ਕਿ ਵੇਚਿਆ ਵਾ?
ਗਲਤੀ ਤਾਂ ਮੇਰੇ ਕੋਲ ਹੋ ਗਈ। ਜਿੱਦਣ ਆ ਕੰਮ ਹੋਇਆ ਸੀ ਨਾ, ਤੇਰੀ ਬਾਂਹ ਫੜ ਕੇ ਉਦਣ ਹੀ ਤੈਨੂੰ ਘਰੋਂ ਬਾਹਰ ਕੱਢਦੀ, ਤੈਨੂੰ ਲੱਗ ਲੋ ਜਾਂਦੀ ਜਦੋਂ ਪੇਕੇ ਜਾ ਕੇ ਬਹਿੰਦੀ ਹੋ ਤੇ ਨਾਲੇ ਉਹਨਾਂ ਨੂੰ ਦੱਸਦੀ ਹੋ ਵੀ ਇਸ ਗੱਲੋਂ ਆਈ ਆ।
ਉਹ ਕੋਈ ਨਹੀਂ, ਕਰਨੀ ਡਏ ਆ ਨਾ, ਸਾਰਾ ਕੁਝ ਅੱਗੇ ਹੀ ਹੋਣਾ ਤੁਹਾਡੇ, ਵੇਖਿਓ।
ਕੋਈ ਗੱਲ ਨਹੀਂ, ਤੇ ਲੈਣੀਆਂ ਤੂੰ ਤੇ ਚਾਹੁੰਦੀ ਆ ਵੀ ਮੇਰੀ ਧੀ ਨਾ ਏਦਾਂ ਹੋਵੇ।
ਆ ਤੇ ਕਰਦੇ ਜੋ ਆ, ਕਰਨ ਤੇ ਦਈ ਆ ਮੇਰੇ ਨਾਲ, ਤੇ ਕਿਤੇ ਨਾ ਕਿਤੇ ਤਾਂ ਤੁਹਾਨੂੰ ਪਤਾ ਲੱਗਣਾ ਹੀ ਆ।
ਕੋਈ ਨਹੀਂ, ਜੇ ਉਹ ਏਦਾਂ ਕਰੂ ਨਾ ਫੇਰ ਹੀ ਉਹਦੇ ਨਾਲ ਏਦਾਂ ਹੋਊ। ਜੇ ਢੋ ਢੋ ਕੇ ਸਮਾਨ ਇੱਥੇ ਪਾਊਗੀ ਤੇ ਤੈਨੂੰ ਜੋ ਇੱਥੋਂ ਲੱਭਦਾ ਵਾ ਤੂੰ ਪਹੁੰਚਾਈ ਜਾਨੀ ਉੱਥੇ, ਨਾਲੇ ਚੋਰ ਤੇ ਨਾਲੇ ਚਤਰ।
ਆਹੋ ਪਚਾਈ ਜਾਨੀ ਬਹੁਤ ਤੁਸੀਂ ਇੱਥੇ, ਮੈਂ ਨਹੀਂ ਵੀ ਕਿਤੇ ਲਾਈਆਂ ਨਾ ਸੈਲਾਂ ਸੋਨੇ ਦੀਆਂ।
ਤੇਰੇ ਸਾਹਮਣੇ ਹੀ ਆ, ਤਾਂ ਹੀ ਤੇਰੇ ਭਰਾ ਭਰਜਾਈ ਨੂੰ ਖਾਲਤਾ ਵੀ ਵੇਖ ਲੋ, ਕੱਲ ਨੂੰ ਨਾ ਕਿਉ।
ਮੰਮੀ, ਮੈਂ ਬਾਰ-ਬਾਰ ਕਹਿੰਦੀ ਆ ਵੀ ਉਹਨਾਂ ਦਾ ਨਾਂ ਵਿੱਚ ਨਾ ਲਓ, ਠੀਕ ਵਾ ਨਾ? ਹੋਰ ਨਾ ਹੋਵੇ ਵੀ ਇੱਥੇ ਕੰਮ ਜ਼ਿਆਦਾ ਵਾਜੇ ਮੁੜ ਕੇ।
ਤੂੰ ਜੋ ਕਰਨਾ ਕਰ ਹੀ ਲਾ, ਆ ਧਮਕੀਆਂ ਦੀ ਮੈਨੂੰ ਨੀ ਕੋਈ ਵੀ ਹੈਗੀ।
ਆਹੋ, ਤੁਹਾਨੂੰ ਕਾਹਦੀ ਆ? ਤੁਹਾਨੂੰ ਡਰ ਹੋਵੇ ਕਾਹੇ ਦਾ ਤੇ ਫੇਰ ਹੀ ਆ।
ਡਰ ਤੇ ਮੈਨੂੰ ਤਾਂ ਹੋਵੇ ਨਾ ਜੇ ਮੈਂ ਝੂਠੀ ਹੋਵਾਂ ਤੇ। ਝੂਠੀ ਤੂੰ ਵਾਂ, ਤੈਨੂੰ ਹੋਊ ਕੋਈ ਡਰ?
ਮੈਂ ਕਾਹੇ ਦੀ ਝੂਠੀ, ਠੀਕ ਵਾ ਨਾ? ਮੈਂ ਜਿੱਦਾਂ ਸੈੱਟ ਲਿਆਂਦਾ ਉਦਾਂ ਮੈਂ ਤੁਹਾਨੂੰ ਫੜਾਤਾ।
ਜਾ ਨਾ, ਮੇਰੀਆਂ ਅੱਖਾਂ ਸਾਹਮਣੇ ਦੂਰ ਚਲ ਜਾ। ਇੱਕ ਚਲਾਕੀਆਂ ਕਰਦੀ ਆ, ਨਾਲੇ ਜ਼ਬਾਨ ਚਲਾਉਂਦੀ ਆ। ਉਹ ਮੁੰਡੇ ਨੂੰ ਆ ਲੈਣ ਦੇ, ਉਹਨੂੰ ਦੱਸਦੀ ਆ ਵੀ ਸ਼ਰਮਾ ਸ਼ੁਰਮਾ ਨੌਲਦੀ ਆ। ਇਹਨੂੰ ਕਹਿ ਜ਼ਬਾਨ ਅੰਦਰ ਰੱਖ ਲੈ ਆਪਣੀ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਆ।
ਮੁੰਡੇ ਨੂੰ ਤੇ ਬੜਾ ਪੰਪ ਦੇਣਾ ਵਾ। ਮੁੰਡੇ ਨੂੰ ਤਾਂ ਤੁਸੀਂ ਚਾਹੁੰਦੇ ਆ ਵੀ ਆਪਣੇ ਹੱਥਾਂ 'ਚ ਲਿਆਈਏ ਤੇ ਇਹਨੂੰ ਘਰੋਂ ਇੱਥੋਂ ਕੱਢੀਏ, ਕੱਲ ਇੱਥੇ ਦਈਏ ਵਸਣ, ਹਨਾ? ਤੇ ਤੁਸੀਂ ਉਦਾਂ ਹੀ ਘਲਾ ਦੋ। ਉਦੋਂ ਤੁਹਾਨੂੰ ਚਾਅ ਹੁੰਦੇ ਆ ਨਹੁੰਆਂ ਲੈ ਆਈਏ, ਮੁੜ ਕੇ ਨਹੁੰਆਂ ਤੁਹਾਡੇ ਕੋਲ ਸਾਂਭੀਆਂ ਨੀ ਜਾਂਦੀਆਂ।
ਨਹੁੰਆਂ ਤਾਂ ਸਾਂਭੀਆਂ ਜਾਂਦੀਆਂ ਵਾ, ਨਹੁੰਆਂ ਕੋਈ ਘਰ ਬਾਰ ਵੇਖ ਕੇ ਰਿਹਾ ਨਹੀਂ ਜਾਂਦਾ ਵੀ ਪੇਕਿਆਂ ਨੂੰ ਦੇ ਆਈਏ।
ਗੱਲਾਂ ਮਾਰਦੇ ਆ।
ਮੁੰਡੇ ਨੂੰ
ਤੇ ਪੇਕੇ ਕਿਹੜੇ ਭੁੱਖੇ ਆ? ਸਾਰਾ ਕੁਝ ਉਹਨਾਂ ਦੇ ਕੋਲ ਵਾ, ਠੀਕ ਵਾ ਨਾ?
ਨਹੀਂ, ਅਜੇ ਵੀ ਨਹੀਂ ਭੁੱਖੇ, ਸਭ ਕੁਝ ਤਾਂ ਤੇਰੀਆਂ ਅੱਖਾਂ ਸਾਹਮਣੇ ਆ ਗਿਆ।
ਕੀ ਦੇ ਕੇ ਆਉਂਦੇ ਤੁਸੀਂ ਉੱਥੇ ਉਹਨਾਂ ਨੂੰ?
ਜਾ ਜਾ, ਜਾ ਕੇ ਕੰਮ ਕਰ। ਮੁੰਡੇ ਨੂੰ ਹੱਥਾਂ 'ਚ ਮੈਂ ਕੀ ਕਰਨਾ ਵਾ, ਤੂੰ ਚੰਗੀ ਤਰ੍ਹਾਂ ਉਹਨੂੰ ਹੱਥਾਂ 'ਚ ਕਰ ਲਿਆ ਵਾ।
ਜਦੋਂ ਸੱਚੀਆਂ ਸੁਣਾਓ ਤੇ ਫੇਰ ਚੱਲ ਚੱਲ ਚੱਲ।
ਜੇ ਸੁਣਾਉਣ ਡਈ ਆ ਨਾ ਤਾਂ ਫਿਰ ਸੁਣ ਵੀ ਲਾ। ਜਦੋਂ ਸੁਣਦੀ ਆ ਫੇਰ ਤੈਨੂੰ ਬੜੀਆਂ ਮਿਰਚਾਂ ਲੱਗਦੀਆਂ।
ਕਾਹਦੀਆਂ ਲੱਗਦੀਆਂ ਮਿਰਚਾਂ? ਮੈਂ ਤੇ ਕਹਿਣ ਡਈ ਆ ਕਿ ਸੋਨਾ ਮੈਨੂੰ ਕੀ ਪਤਾ ਕਿੱਥੇ ਗਿਆ ਤੇ ਕਿੱਥੇ ਨਹੀਂ।
ਹੁਣ ਭਰਾ ਭਰਜਾਈ ਆਏ ਤਾਂ ਕਿਉਂ ਮਿਰਚਾਂ ਲੱਗੀਆਂ? ਨਾਲੇ ਜਦੋਂ ਬਾਹਰ ਚੱਲੀ ਸੀ।
ਆਪਣੇ ਖੂਨ ਦਾ ਨਾ ਹਰ ਇੱਕ ਨੂੰ ਮਿਰਚਾਂ ਲੱਗਦੀਆਂ ਵਾ। ਤੁਹਾਡੇ ਇੱਥੇ ਆਉਣਗੇ ਨਾ, ਐਦਾਂ ਬੇਇੱਜ਼ਤੀ ਹੋਊ ਤੇ ਤੁਹਾਨੂੰ ਕਿੱਦਾਂ ਲੱਗਣੀਆਂ?
ਅੱਛਾ। ਮੈਂ ਸਮਾਨ ਦੇ ਕੇ ਆਊਂ ਨਾ ਤਾਂ ਸੱਦ ਲਈ ਤੂੰ ਵੀ। ਤੇ ਨਾਲੇ ਜਦੋਂ ਭਰਜਾਈ ਚੱਲੀ ਸੀ, ਉਹਨੂੰ ਕਿਉਂ ਨਹੀਂ ਬਾਹਰ ਜਾਣ ਦਿੱਤਾ?
ਆਪਣੇ ਕੋਈ ਤੁਹਾਡੇ ਆਏ ਵੀ ਨਹੀਂ ਇੱਥੇ, ਗੱਲਾਂ ਮਾਰਦੇ ਆ।
ਜਿੱਦਣ ਮੇਰੇ ਆ ਗਏ ਨਾ, ਉਦਣ ਹਿੱਸੇ ਜ਼ਬਾਨਾਂ ਤੂੰ ਕਹਿਣਾ ਵਾ ਵੀ ਇੱਥੇ ਆਏ ਰਹਿੰਦੇ ਆ।
ਆਏ ਰਹਿੰਦੇ, ਮੈਂ ਨਹੀਂ ਕਹਿੰਦੀ ਤੇ ਨਾ ਮੇਰਾ ਇਦਾਂ ਦਾ ਸੁਭਾਅ ਹੀ ਆ, ਤੁਹਾਡੇ ਵਾਂਗੂ ਨਹੀਂ। ਕੋਈ ਆਇਆ ਵਾ ਤੁਹਾਨੂੰ ਚਾਹ ਨਾ ਚੱਜ ਨਾਲ ਪਿਆ ਲੋ।
ਅੱਛਾ, ਉੱਥੋਂ ਤੇ ਮੈਂ ਬੜੇ ਪਕੌੜੇ ਖਾ ਕੇ ਆਉਂਦੀ ਰਹੀ ਆ। ਉਹ ਤੇਰੀ ਮਾਂ ਦਾ ਫਰਜ਼ ਵਾ ਚਾਹ ਪਾਣੀ ਸਾਨੂੰ ਪਿਆਲਣ ਦਾ। ਉੱਥੋਂ ਤਾਂ ਕਿਤੇ ਜੁੜਿਆ ਨਾ ਕੁਛ ਸਵਾਦ ਦਾ ਸਾਨੂੰ, ਫੋਕੀ ਚਾਹ ਦੇ ਬਿਸਕੁਟ ਮੱਥੇ ਵੱਜਦੇ, ਇੱਥੇ ਆਣ ਕੇ ਤੈਨੂੰ ਗੱਲਾਂ ਆਉਣ ਡੈ ਪਈਆਂ ਵਾ। ਉਹੀ ਗੱਲ ਸਿਆਣੇ ਕਹਿੰਦੇ ਹੁੰਦੇ ਨਾ, ਭੁੱਖੇ ਦੀ ਧੀ ਰੱਜੀ ਤੇ ਖੇਹ ਡਾਉਣ ਲੱਗੀ, ਤੂੰ ਉਹ ਕੰਮ ਕਰਨ ਡਈ ਆ।
ਮੰਮੀ।
ਹਾਂਜੀ।
ਰੋਟੀ ਬਣ ਗਈ ਆ?
ਰੋਟੀ ਬਣ ਗਈ, ਭਿੰਡੀਆਂ ਬਣਾਤੀਆਂ, ਫੁਲਕੇ ਲਾਉਣ ਵਾਲੇ ਆ ਤੇ ਚਾਹ ਡਈ ਬਣਾਉਣ, ਚਾਹ ਪੀ ਲਓ ਪਹਿਲਾਂ।
ਮੰਮੀ, ਮੈਨੂੰ ਪਹਿਲਾਂ ਰੋਟੀ ਦੇ ਦਿਓ, ਮੈਂ ਕਾਲਜ ਜਾਣਾ, ਤੁਹਾਨੂੰ ਵੀ ਪਤਾ ਵਾ।
ਮੇਰੀ ਸੁਣ ਗੱਲ, ਅੱਜ ਛੁੱਟੀ ਕਰ ਲਾ, ਤੇਰੀ ਮਾਸੀ ਨੇ ਆਉਣਾ ਵਾ ਤੇ ਕਹਿਣ ਡਈ ਸੀ ਵੀ ਮੈਂ ਸੰਦੀਪ ਨੂੰ ਵੀ ਮਿਲਣਾ ਵਾ, ਤੇ ਉਹਨੂੰ ਕਿਹਾ ਛੁੱਟੀ ਕਰ ਲਈ। ਤੇ ਕੋਈ ਗੱਲ ਨਹੀਂ, ਇੱਕ ਦਿਨ ਨਾਲ ਕੀ ਹੋ ਚੱਲਿਆ ਵਾ, ਕਿੰਨੇ ਚਿਰ ਬਾਅਦ ਉਹਨੇ ਆਉਣਾ ਵਾ ਤੇ ਫੋਨ ਕੀਤਾ ਵਾ ਉਹਨੇ।
ਮੰਮੀ, ਤੁਹਾਨੂੰ ਵੀ ਪਤਾ ਵਾ ਅੱਗੇ ਮੇਰੀਆਂ ਕਿੰਨੀਆਂ ਛੁੱਟੀਆਂ ਹੋ ਗਈਆਂ ਵਾ ਤੇ ਪੜ੍ਹਾਈ ਖਰਾਬ ਵੀ ਹੋਣ ਡਈ ਆ। ਕੋਈ ਗੱਲ ਨਹੀਂ, ਮਾਸੀ ਨੂੰ ਰਾਤ ਰੱਖ ਲਿਓ ਜਾਂ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਆ ਜਾਣਾ ਵਾ। ਤੁਸੀਂ ਇਦਾਂ ਨਾ ਕਰੋ, ਅੱਜ ਫੇਰ ਡੱਕੀ ਜਾਣ ਡੇ ਤੁਸੀਂ ਮੈਨੂੰ।
ਮਰਜ਼ੀ ਵੇਖ ਲਾ ਪੁੱਤ ਆਪਣੀ, ਮੈਂ ਤਾਂ ਤੈਨੂੰ ਕਹਿੰਦੀ ਛੁੱਟੀ ਕਰ ਲਾ। ਚੱਲ ਕੋਈ ਗੱਲ ਨਹੀਂ, ਬਹਿ ਕੇ ਗੱਲਾਂ ਬਾਤਾਂ ਸਾਰੇ ਜਣੇ ਕਰਾਂਗੇ। ਤੂੰ ਕਹਿੰਦੀ ਮੈਂ ਜਾਣਾ ਹੀ ਜਾਣਾ ਵਾ।
ਉਹ ਕੋਈ ਗੱਲ ਨਹੀਂ ਮੰਮੀ, ਮਾਸੀ ਨੂੰ 11-12 ਵੱਜ ਜਾਣੇ ਨਾ, ਉਦੋਂ ਤੱਕ ਮੈਂ ਆ ਜਾਣਾ ਕਾਲਜ ਤੋਂ।
ਫਿਰ ਲਾ ਦਾਂ ਫੁਲਕੇ, ਤੈਨੂੰ ਜਾਣਾ ਵਾ ਤੇ?
ਲਾ ਦੋ ਫੁਲਕੇ ਛੇਤੀ ਮੈਨੂੰ।
ਚੰਗਾ, ਅੱਗੇ ਕਿਹੜੀ ਮੇਰੀ ਕਦੀ ਤੂੰ ਗੱਲ ਮੰਨੀ ਆ, ਮਰਜ਼ੀਆਂ ਆਪਣੀਆਂ ਕਰਦੀ ਤੂੰ।
ਮੰਮੀ, ਉਦੋਂ ਵੀ ਤੁਸੀਂ ਕਿਹਾ ਸੀ ਨਾ ਛੁੱਟੀ ਕਰ ਲਾ ਤੇ ਮੈਂ ਉਸੇ ਵੇਲੇ ਛੁੱਟੀ ਕਰ ਲਈ ਸੀ।
ਚੱਲ ਠੀਕ ਆ, ਚਾਹ ਪੀਣੀ ਆ ਕਿ ਰੋਟੀ ਲਿਆਦਾ ਪਹਿਲਾਂ?
ਪਹਿਲਾਂ ਰੋਟੀ ਖਾਣੀ ਹੈ ਮੈਂ।
ਚੱਲ ਠੀਕ ਆ, ਲਿਆਉਂਦੀ ਪਕਾ ਕੇ। ਕੁੜੀ ਦਾ ਵੀ ਕੋਈ ਹਾਲ ਨਹੀਂਗਾ, ਜੇ ਕਹਿ ਤਾ ਛੁੱਟੀ ਕਰ ਲੈ, ਨਹੀਂ ਮੰਨਣਾ, ਮੈਂ ਨਹੀਂ ਕਰਨੀ, ਮੈਂ ਨਹੀਂ ਕਰਨੀ। ਉਹਨੇ ਵਿਚਾਰੀ ਨੂੰ ਮਸਾਂ ਆਉਣਾ ਵਾ, ਚੱਲ ਮਿਲ ਗਿਲ ਲਊਗੀ।
ਰੁਪਿੰਦਰ, ਉਹ ਲਿਆ ਫਿਰ ਰੋਟੀ ਪਾ ਕੇ।
ਹਾਂਜੀ। ਰੋਟੀ ਕੀ ਲਿਆਉਣੀ ਆ ਪਾ ਕੇ?
ਤੂੰ ਸਿਰ ਬੱਧਾ ਵਾ, ਤੂੰ ਕੀ ਗੱਲ ਆ?
ਮੇਰਾ ਸਰੀਰ ਜਿਹਾ ਨਹੀਂ ਠੀਕ ਹੈਗਾ ਵੀ।
ਸਰੀਰ ਜਿਹਾ ਨਹੀਂ ਠੀਕ ਹੈਗਾ ਵੀ?
ਅੱਛਾ ਛੱਡਿਓ, ਪਤਾ ਨਹੀਂ ਐਵੇਂ ਨਾ ਸਿਰ ਪੀੜ ਜਿਹੀ ਹੋਈ ਜਾਂਦੀ ਆ, ਪਤਾ ਨਹੀਂ ਕੀ ਹੋਇਆ ਕੱਲ ਦਾ, ਕਿਤੇ ਟੈਨਸ਼ਨ ਨੇ ਨਾ ਉਦਾਂ ਹੀ ਦਿਮਾਗ ਖਰਾਬ ਕੀਤਾ, ਕੀ ਬੰਦਾ ਕਰੇ ਵੀ।
ਮੇਰੀ ਗੱਲ ਸੁਣ, ਜੇ ਸਿਰ ਪੀੜ ਹੋਣ ਡਈ ਆ ਤੇ ਤੂੰ ਸਿਰ ਬੰਨ ਕੇ ਪਈ ਆ ਤੇ ਤੂੰ ਮੈਨੂੰ ਉਦੋਂ ਦੱਸਦੀ, ਤੈਨੂੰ ਮੈਂ ਕੋਈ ਗੋਲੀ ਗਾਲੀ ਦਿੰਦਾ ਇੱਥੋਂ।
ਪਤਾ ਨਾ ਗੱਲ ਕੀ ਆ, ਸਿਰ ਪੀੜ ਕਰਨਾ ਹੋਣੀ ਆ। ਆ ਜਿਹੜਾ ਇੰਨਾ ਬੋਲ ਬੁਲਾਰਾ ਹੁੰਦਾ ਨਾ ਰੋਜ਼, ਇਹੋ ਹੀ ਨੀਗਾ ਸਿਰ ਪੀੜ ਕਰਨੋਂ ਹਟਦਾ ਤੇ ਕੀ ਬੰਦਾ ਕਰੇ। ਇੱਕ ਤੇ ਘਰ ਹੁੰਦਾ ਨਾ ਸੁੱਖ ਸ਼ਾਂਤੀ ਰਹਿੰਦੀ ਆ, ਬੰਦਾ ਆਪਣਾ ਕੰਮ ਕਾਰ ਕਰਦਾ, ਰਲ ਮਿਲ ਕੇ ਹੱਸਦੇ ਖੇਡਦੇ ਆ। ਹੱਸਣਾ ਖੇਡਣਾ ਤੇ ਦੂਰ ਦੀ ਗੱਲ ਵਾ, ਸਿੱਧੇ ਮੂੰਹ ਪਾਉਂਦਾ ਹੀ ਨਹੀਂ ਕੋਈ ਵੀ।
ਉਹ ਸਾਡੇ ਘਰ ਨੂੰ ਉਦਾਂ ਵਰ ਮਿਲ ਗਿਆ ਵਾ ਵੀ ਇੱਕ ਵਾਰੀ ਲੜਾਈ ਹੋਣੀ ਹੋਣੀ ਆ ਦਿਹਾੜੀ ਦੇ ਵਿੱਚ, ਠੀਕ ਆ ਨਾ? ਤੇ ਇਹ ਕੰਮ ਚੱਲਦਾ ਰਹਿਣਾ ਵਾ।
ਚੱਲ ਮੈਨੂੰ ਨਾ ਦਵਾਈ ਲਿਆ ਕੇ ਦੋ, ਮੇਰੇ ਕੋ ਨਹੀਂ ਉੱਠਿਆ ਜਾਂਦਾ, ਨਾ ਮੇਰੇ ਕੋ ਕੋਈ ਕੰਮ ਹੀ ਹੋਣ ਦਿਆ ਵਾ ਵੀ।
ਤੇ ਰੋਟੀ ਤੇ ਬੁਰਕੀ ਖਾ ਲਾ, ਫੇਰ ਹੀ ਦਵਾਈ ਖਾਏਂਗੀ।
ਮੈਂ ਨਹੀਂ ਖਾਣੀ ਰੋਟੀ, ਹੈ ਨਹੀਂ ਮੈਨੂੰ ਭੁੱਖ ਲੱਗਣ ਦੀ।
ਉਹ ਮੇਰੀ ਗੱਲ ਸੁਣ, ਮੈਂ ਜਾਣਾ ਮੰਮੀ ਵੱਲ ਤੇ ਲਿਆਉਣਾ ਉਹਦੇ ਕੋਲ ਪੈਸੇ ਤੇ ਚੱਲ ਫਿਰ ਦਵਾਈ ਲੈ ਆਈਏ, ਰੋਟੀ ਆਣ ਕੇ ਖਾ ਲਾਂਗੇ।
ਮੰਮੀ ਵੱਲ ਨਾ ਜਾਇਓ, ਠੀਕ ਵਾ ਨਾ? ਜੇ ਪੈਸੇ ਮੰਗਣੇ ਨਾ ਡੈਡੀ ਕੋਲ ਲੈ ਲਓ ਜਿਹੜਾ 150 ਲੈਣਾ ਵਾ। ਇੱਕ ਮੈਨੂੰ ਸਮਝ ਨਹੀਂ ਆਉਂਦੀ ਵੀ ਤੁਹਾਡੇ ਕੋਲ ਕੀ ਆ।
ਉਹ ਮੇਰੇ ਕੋਲ ਹੈਗੇ ਸੀ ਪੈਸੇ ਤੇ ਉਹ ਬੰਦੇ ਨਹੀਂ ਲਾਏ ਬਾਹਰ ਕੱਖ ਕੱਢਣ ਡੇ ਆ।
ਤੇ ਬੰਦੇ ਲਾਏ ਤੇ ਉਹਨਾਂ ਨੂੰ ਨਹੀਂ ਫਿਕਰ ਕੋਈ ਵੀ ਅਸੀਂ ਬੰਦੇ ਦੇ ਪੈਸੇ ਦੇਣੇ ਆ।
ਓਏ ਉਹ ਵੀ ਇੱਕ ਕਹਿਣ ਡਿਆ ਸੀ ਵਿੱਚ ਮੇਰੀ ਘਰ ਦੀ ਨੀਗਾ ਠੀਕ ਤੇ ਉਹਨੂੰ ਰੁਪਈਆ 1000 ਦੇ ਕੇ ਆਈ।
ਇਹ ਆ ਪੈਸੇ ਆਪਣੇ ਕੋਲ ਨਾ ਕੋਈ ਵੀ ਰੱਖਿਓ, ਜੇ ਕਿਤੇ ਜਾਣਾ ਆਉਣਾ ਪਏ ਤਾਂ ਵੀ 10 ਰੁਪਏ ਉਹਨਾਂ ਕੋਲ ਮੰਗਿਆ ਕਰੋ ਵੀ ਅਸੀਂ ਚੱਲੇ ਆ।
ਕੋਈ ਗੱਲ ਨਹੀਂ, ਉਹ ਡੈਡੀ ਕੋਲ ਲੈ ਲੈਨੇ ਆ। ਉਹ ਯਾਰ ਪੈਸੇ ਮੈਂ ਮੰਗਣੇ, ਤੂੰ ਮੰਗਣੇ ਆ। ਮੈਂ ਜਾਨਾ ਮਾਤਾ ਵੱਲ।
ਗੱਲ ਮੰਗਣ ਦੀ ਨਹੀਂ ਹੈਗੀ ਵੀ, ਫੇਰ ਉਹਨਾਂ ਗਾੜੀਆਂ ਗੱਲਾਂ ਕਰਨੀਆਂ ਵਾ, ਅਸੀਂ ਪੈਸੇ ਕਿੱਥੋਂ ਦਈਏ, ਸਾਡੇ ਕੋਲ ਕਿਹੜੇ ਹੈਗੇ ਆ, ਮੈਨੂੰ ਕਿਹੜਾ ਭੁਲੇਖਾ ਉਹਨਾਂ ਦਾ।
ਮੈਂ ਜਾਨਾ ਹੁਣ ਮੰਮੀ ਵੱਲ, ਠੀਕ ਆ ਨਾ?
ਜੇ ਮੰਮੀ ਕੋਲ ਪੈਸੇ ਲੈਣੇ ਆ ਨਾ ਤੇ ਮੈਂ ਦਵਾਈ ਨਹੀਂ ਲਿਆਉਣੀ, ਘਰੋਂ ਗੋਲੀ ਕੋਈ ਖਾ ਲੈਂਦੀ ਤਾਂ ਆਪੇ ਠੀਕ ਹੋ ਜਾਣਾ ਵਾ।
ਉਹ ਚੱਲ ਕੋਈ ਗੱਲ ਨਹੀਂ, ਡੈਡੀ ਕੋਲ ਮੰਗ ਲੈਣਾ ਵਾ, ਨਹੀਂ ਜਾਂਦਾ ਮੰਮੀ ਵੱਲ।
ਚਲ ਜਾਓ ਫਿਰ।
ਡੈਡੀ ਦੇ ਘਰ ਹੀ ਹੈ ਨਹੀਂ ਤੇ ਉਹਦੇ ਕੋਲ ਕਿੱਥੋਂ ਪੈਸੇ ਮੰਗਾਂ? ਮੰਮੀ ਘਰੇ ਹੀ ਆ, ਉਹਦੇ ਵੱਲ ਜਾਨਾ ਵਾ। ਇਹਨੂੰ ਕਿਹੜਾ ਪਤਾ ਲੱਗਣ ਡਿਆ ਵੀ ਕਿਹਦੇ ਕੋਲ ਲਿਆਂਦੇ ਪੈਸੇ।
ਗਰਮੀ ਵੀ ਬੜੀ ਸੀ, ਆਹ ਚੰਗਾ ਹੋਇਆ ਬੱਦਲ ਜਿਹਾ ਹੋ ਗਿਆ, ਨਾਲੇ ਮੀਂਹ ਆ ਗਿਆ।
ਮਾਤਾ ਪਤਾ ਨਹੀਂ ਕਿੱਥੇ ਆ। ਮੰਮੀ ਬੈਠੇ ਜੇ?
ਆ ਬੈਠੀ ਆ, ਆ ਜਾ।
ਓਏ ਆਉਣਾ ਕੀ ਆ, ਰੁਪਿੰਦਰ ਦੇ ਨਾ ਸਿਰ ਪੀੜ ਹੋਣ ਡਈ ਆ ਤੇ ਉਹ ਲਿਆਉਣੀ ਸੀ ਮੈਂ ਦਵਾਈ ਤੇ ਮੇਰੇ ਕੋਲ ਹੈਗੇ ਸੀ ਉਦਾਂ ਪੈਸੇ ਤੇ ਉਹ ਮੈਂ ਬੰਦਿਆਂ ਨੂੰ ਦੇ ਆ ਜਿਹੜੇ ਬਾਹਰ ਡਾਏ ਸੀ।
ਹਾਂ। ਅੱਛਾ।
ਤੇ ਏਦਾਂ ਕਰੋ ਹਾਂ, ਰੁਪਈਆ 500 ਦਓ ਹਾਂ ਮੈਨੂੰ, ਡੈਡੀ ਆਉਂਦਾ ਤੇ ਫਿਰ ਲੈ ਕੇ ਤੁਹਾਨੂੰ ਦੇ ਦਿੰਦਾ ਵਾਂ।
ਤੇ ਮੇਰੀ ਸੁਣ ਹਾਂ ਗੱਲ, ਆਹ ਵੇ ਗੋਲੀਆਂ ਦਾ ਡੱਬਾ ਭਰਿਆ, ਉਹ ਚ ਦੇ ਗੋਲੀ ਕੱਢ ਕੇ ਸਿਰ ਪੀੜ ਦੀ, ਉਹਨੇ ਆਪੇ ਠੀਕ ਹੋ ਜਾਣਾ। ਨਾਲੇ ਮੇਰੀ ਸੁਣ ਵੇ ਸਿਆਣਿਆਂ ਗੱਲ, ਜ਼ਬਾਨ ਉਹਦੀ ਏਡੀ ਲੰਮੀ ਆ, ਬੋਲਣ ਲੱਗੀ ਵੇਂਦੀ ਨੀਗੀ। ਹੁਣ ਉਹਦਾ ਸਿਰ ਦੁਖਣ ਡੈ ਪਿਆ ਵਾ। ਅੰਦਰ ਆਈ ਸੀ, ਉਹ ਬੋਲੀ ਆ ਨਾ ਮੇਰੇ ਨਾਲ ਜਿਹੜਾ ਬੋਲਣ ਦਾ ਹੱਕ ਨਹੀਂਗਾ। ਸ਼ਰਮਾਂ ਤੱਕ ਨੌਲ ਕੇ ਗਈ ਆ ਮੇਰੀਆਂ। ਉਹਨੂੰ ਕਹਿ ਜ਼ਬਾਨ ਬੰਦ ਕਰ ਲਾ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ। ਇੱਕ ਉਹਨੇ ਗਲਤੀ ਕੀਤੀ ਆ ਤੇ ਉੱਤੋਂ ਦੀ ਗਾਉਣ ਡਈ ਆ ਸਾਨੂੰ।
ਉਹ ਮਾਤਾ ਮੈਨੂੰ ਵੀ ਲੱਭਦੀਆਂ ਵਾ ਤੇ ਘਰ ਗੋਲੀਆਂ ਪਈਆਂ ਵਾ। ਉਹਦਾ ਬੀਪੀ ਬੂਪੀ ਘਟਿਆ ਵਾ, ਮੈਂ ਕਿਹਾ ਚੈੱਕ ਕਰਾ ਕੇ ਤੇ ਫਿਰ ਦਵਾਈ ਲੈ ਆਉਨੇ ਆ। ਮੁੜ ਕੇ ਜੋ ਟੈਸਟ ਕਰਾਉਂਦੇ ਫਿਰਨਾ ਵੀ ਇਹਨੂੰ ਆਹ ਹੋ ਗਿਆ ਤੇ ਉਹ ਹੋ ਗਿਆ ਵਾ।
ਵੀ ਉਹਨੂੰ ਕਿਤੇ ਗੋਲੀ ਨਹੀਂ ਵੱਜੀ, ਠੀਕ ਠਾਕ ਵਾ ਉਹ। ਬੀਪੀ ਘਟਿਆ, ਜ਼ਬਾਨ ਚਲਾਉਣ ਲੱਗਿਆ ਨਹੀਂ ਬੀਪੀ ਉਹਦਾ ਘਟਦਾ। ਉਹ ਤਾਂ ਗੱਲਾਂ ਉੱਥੋਂ ਉੱਥੋਂ ਪੁੱਟ ਕੇ ਲਿਆਉਂਦੀ ਆ ਜਿੱਥੋਂ ਨਹੀਂ ਪੁੱਟਣ ਵਾਲੀਆਂ। ਨਾਲੇ ਮੇਰੀ ਸੁਣ ਲੈ ਗੱਲ, ਸਾਰੀ ਗਲਤੀ ਤੇਰੀ ਸੱਸ ਦੀ ਤੇ ਤੇਰੀ ਨਾ ਘਰ ਦੀ ਦੀ। ਉਹ ਭਰਾ ਵਿਚਾਰਾ ਤੇ ਨਾ ਐਵੇਂ ਨਮੋਸ਼ੀ ਦੇ ਵਿੱਚ ਮਾਰਿਆ ਗਿਆ। ਉਹਨੂੰ ਮੈਂ ਗੱਲ ਦੱਸੀ ਨਹੀਂ, ਦੱਸੀ ਹੁੰਦੀ ਤੇ ਘਰ ਗੱਲ ਕਰਕੇ ਆਉਂਦਾ। ਹੁਣ ਵੇਖ ਲੈ ਤੇਰੀ ਸੱਸ ਨੇ ਬਹਾਨਾ ਲਾਤਾ ਈ।
ਮਾਤਾ ਮੇਰੀ ਸੁਣ ਗੱਲ, ਘਰ ਦੇ ਵਿੱਚ ਉਹਨਾਂ ਚਿਰ ਕੋਈ ਗੱਲ ਨਾ ਕਰੀ ਸੋਨੇ ਬਾਰੇ ਜਿੰਨਾ ਚਿਰ ਮਾਤਾ ਨਹੀਂ ਨਾ ਆਉਂਦੀ। ਉਹਨੂੰ ਆਲਾਂ ਦੇ, ਫਿਰ ਸਾਰੇ ਹੱਲ ਹੋ ਜਾਣੇ ਆ।
ਆਹੋ, ਹਜੂਰ ਸਾਹਿਬੋਂ ਆਊ, ਹੇਮਕੁੰਟ ਨੂੰ ਤੁਰ ਪਊ। ਹੁਣ ਨੀ ਉਹਦੇ ਤੀਰਥ ਮੁੱਕਣੇ, ਹੁਣ ਚੋਰੀਆਂ ਚ ਕਮਾਈਆਂ ਵਾ, ਹੁਣ ਮੱਥੇ ਹੀ ਟੇਕੂਗੀ, ਭੁੱਲਾਂ ਬਖਸ਼ਾਉਣੀਆਂ ਆਪਣੀਆਂ। ਵੇ ਲੋਕੀ ਤਾਂ ਧੀਆਂ ਵਿਆਹੁੰਦੇ ਆ ਵੀ ਆਪਣਾ ਘਰ ਵਸਾਉਣ, ਇਹ ਕਿੱਦਾਂ ਦੀ ਮਾਂ ਵਾ, ਡੈਣ ਵਾ, ਮਾਂ ਨੀ ਗੀ ਲੱਗਦੀ ਮੈਨੂੰ, ਧੀ ਦਾ ਘਰ ਖਾਣ ਡਈ ਆ।
ਉਹ ਮੈਂ ਤੁਹਾਡੇ ਕੋਲ ਪੈਸੇ ਮੰਗਣ ਆਇਆ, ਤੁਸੀਂ ਹੋਰ ਹੀ ਕਹਾਣੀਆਂ ਪਾਉਣ ਡੈ ਪਏ ਜੀ। ਸਾਡੇ ਘਰ ਤੇ ਉਦਾਂ ਵਰ ਮਿਲ ਗਿਆ ਵਾ ਵੀ ਲੜਨਾ ਹੀ ਲੜਨਾ ਵਾ ਜਿਹੜੇ ਜੀ ਵੱਲ ਜਾਣਾ ਵਾ।
ਵਰ ਨਹੀਂ ਮਿਲ ਗਿਆ, ਮੈਂ ਤਾਂ ਤੈਨੂੰ ਓਦਾਂ ਵੀ ਟੱਕਰਨਾ ਸੀ, ਤੈਨੂੰ ਮੈਂ ਦੱਸਣਾ ਸੀ ਵੀ ਉਹਦੀ ਜ਼ਬਾਨ ਨੂੰ ਲਗਾਮ ਦੇ, ਏਦਾਂ ਨੀ ਗੱਲਾਂ ਬਣਦੀਆਂ ਹੁੰਦੀਆਂ। ਸੁਣੀ ਨਾ ਮੇਰੀ ਗੱਲ।
ਉਹ ਜਾਓ ਉੱਠੋ ਤੇ ਮੈਨੂੰ ਪੈਸੇ ਤੇ ਦਿਓ।
ਆਹ ਫਰਿੱਜ ਤੇ ਛੱਡ ਥੱਲੇ ਪਈ, ਲੱਲਾ ਉੱਥੋਂ ਜਿੰਨੇ ਲੈਣੇ ਜਾ, ਲਿਆ ਦੇ ਦਵਾਈ। ਏਦਾਂ ਕਰੀ, ਜ਼ਿਆਦਾ ਠੀਕ ਨਾ ਨਾ ਹੋਊ, ਗਲੂਕੋਸ਼ ਲਵਾ ਲਿਆਈ। ਜ਼ਬਾਨ ਤੇ ਉਹਨੇ ਮੇਰੇ ਨਾਲ ਚਲਾਉਣੀ ਆ, ਤਗੜੀ ਹੋ ਜਾਊਗੀ।
ਇਹਨਾਂ ਦਾ ਤਾਂ ਗੇਟ ਹੀ ਬੰਦ ਵਾ ਤੇ ਹਾਰਨ ਮਾਰਾਂ।
ਬਾਹਰ ਹਾਰਨ ਵੱਜਣ ਡਏ ਆ, ਵੇਖਾਂ ਭਲਾ ਕੌਣ ਆ। ਲੈ ਆ ਤੇ ਮੇਰੀ ਭੈਣ ਆਈ ਆ। ਆ ਜਾ ਆ ਜਾ, ਡੀਕਣ ਡਈ ਸੀ ਮੈਂ ਤੈਨੂੰ ਹੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹੋਰ ਪੰਮ, ਕੀ ਹਾਲ ਚਾਲ ਆ?
ਹਾਂਜੀ ਹਾਂਜੀ, ਵਧੀਆ ਵਧੀਆ, ਤੁਸੀਂ ਦੱਸੋ?
ਮੈਂ ਵੀ ਠੀਕ ਠਾਕ। ਸਵੇਰ ਦੀ ਵੇਖਣ ਡਈ ਹਾਂ ਰਾਹ ਵੱਲ ਵੀ ਕਦੋਂ ਆਉਂਦੀ ਕਦੋਂ ਆਉਂਦੀ ਆ।
ਅੱਛਾ। ਨਹੀਂ, ਤੁਹਾਨੂੰ ਪਤਾ ਫਿਰ ਏਦਾਂ ਕੰਮ ਧੰਦੇ ਦੇ ਵਿੱਚ ਵੀ ਸਾਰਾ ਦਿਨ ਲੰਘ ਜਾਂਦਾ ਵਾ।
ਹਾਂ, ਇਹ ਤੇ ਹੈ।
ਤੇ ਉਹਦੇ ਕਰਕੇ ਫਿਰ ਔਖਾ ਹੋ ਜਾਂਦਾ ਵਾ।
ਆ ਜਾ ਬਹੂ।
ਹੋਰ ਦੀਦੀ, ਗੱਲਾਂ ਬਾਤਾਂ ਠੀਕ ਠਾਕ ਆ ਸਭ?
ਠੀਕ ਠਾਕ, ਤੂੰ ਸੁਣਾ, ਬੱਚੇ ਠੀਕ ਆ?
ਹਾਂਜੀ ਹਾਂਜੀ, ਸਭ ਵਧੀਆ ਵਧੀਆ ਜੀ।
ਹੋਰ ਭਾਜੀ ਦਾ ਆਉਂਦਾ ਬਾਹਰੋਂ ਫੋਨ?
ਹਾਂਜੀ, ਆਉਂਦਾ ਰਹਿੰਦਾ ਜੇ ਫੋਨ।
ਚੱਲ ਵਧੀਆ, ਮਿਲਿਆ ਕੰਮ ਕਾਰ?
ਹਾਂ ਹਾਂਜੀ, ਠੀਕ ਆ ਹੁਣ ਕੰਮ, ਅੱਗੇ ਥੋੜਾ ਜਿਹਾ ਮੰਦਾ ਪਿਆ ਸੀ ਤੇ ਹੁਣ ਠੀਕ ਠਾਕ ਵਾ।
ਅੱਛਾ, ਚੱਲ ਕੋਈ ਨੀ, ਵਾਧਾ ਘਾਟਾ ਤੇ ਚੱਲਦਾ ਹੀ ਰਹਿੰਦਾ ਵਾ, ਕਦੀ ਕੰਮ ਵੱਧ ਗਿਆ, ਕਦੀ ਘਟ ਗਿਆ।
ਹਾਂਜੀ ਹਾਂਜੀ। ਤੇ ਹੋਰ ਕਿੱਥੇ ਗਏ ਆ ਘਰ ਦੇ ਬਾਕੀ, ਰੁਪਿੰਦਰ ਹੋਣੇ ਕਿਤੇ, ਸੰਦੀਪ ਹੋਣੇ?
ਹਰਪਿੰਦਰ ਦੀ ਕੀ ਦੱਸਾਂ, ਕਹਿਣ ਡਿਆ ਸੀ ਵੀ ਬੀਪੀ ਘਟਿਆ ਵਾ ਉਹਦਾ, ਤੁਰ ਗਿਆ ਉਹਨੂੰ ਲੈ ਕੇ ਦਵਾਈ ਲੈਣ।
ਹੂੰ। ਅੱਛਾ।
ਤੇ ਸੰਦੀਪ ਗਈ ਆ ਕਾਲਜ।
ਠੀਕ ਆ, ਮੈਂ ਅੱਗੇ ਆਖਣ ਡਈ ਬੜੀ ਸ਼ਾਂਤੀ ਘਰ ਦੇ ਵਿੱਚ, ਤੇ ਭਾਜੀ ਹੋਣੇ, ਕਰਨ ਹੋਣੇ?
ਭਾਜੀ ਵੇਲੀ ਹੁਣੇ ਆ, ਬਹਿ ਤੂੰ, ਮੈਂ ਪਾਣੀ ਲੈ ਕੇ ਆਵਾਂ।
ਨਹੀਂ, ਪਾਣੀ ਪੂਣੀ ਨਹੀਂ ਪੀਣਾ। ਮੈਨੂੰ ਤੇ ਇਹ ਹੀ ਕਿ ਰਾਤ ਤੁਸੀਂ ਫੋਨ ਕੀਤਾ ਨਾ ਤੇ ਦੀਦੀ ਮੈਨੂੰ ਬੜੀ ਟੈਨਸ਼ਨ ਪਈ ਹੈ। ਮੈਂ ਤਾਂ ਪਤਾ ਨੀ ਰਾਤ ਕਿੱਦਾਂ ਕੱਢੀ ਹੋਣੀ ਪਾਸੇ ਵੱਟ ਵੱਟ ਕੇ। ਮੈਨੂੰ ਇਹ ਦੱਸੋ ਕਿ ਸਭ ਕੁਝ ਠੀਕ ਠਾਕ ਵਾ ਨਾ?
ਠੀਕ ਠਾਕ ਪੰਮ, ਤੈਨੂੰ ਮੈਂ ਕੀ ਦੱਸਾਂ, ਘਰ ਵਿੱਚ ਤੇ ਬੜਾ ਸੋਹਣਾ ਮਾਹੌਲ ਸੀ, ਤੈਨੂੰ ਵੀ ਸਾਡੇ ਪਰਿਵਾਰ ਦਾ ਪਤਾ, ਹੱਸ ਖੇਡ ਕੇ ਸਾਰਾ ਦਿਨ ਕੱਢੀਦਾ ਸੀ।
ਹਾਂਜੀ।
ਸਿਰਫ ਲਵਲੀ ਦਾ ਵਿਆਹ ਹੀ ਕਰਨ ਦੀ ਦੇਰ ਹੋਈ ਆ, ਪਤਾ ਨਹੀਂ ਵੀ ਕਿਹਦੀ ਨਜ਼ਰ ਲੱਗ ਗਈ ਆ। ਹੁਣ ਕੀ ਹੋਇਆ ਵੀ ਸੰਦੀਪ ਨੂੰ ਮੈਂ ਕਿਹਾ ਵੀ ਸੋਨਾ ਮਹਿੰਗਾ ਹੁੰਦਾ ਜਾਣ ਡਿਆ ਵਾ ਤੇ ਚੱਲ ਨਾ ਸੋਨਾ ਥੋੜਾ ਜਿਹਾ ਬਣਾ ਕੇ ਤੇ ਰੱਖ ਲਈਏ।
ਹਾਂਜੀ। ਆਹੋ, ਨਹੀਂ ਚਲੋ ਹੁਣ ਗਾੜੀ ਚਾਹੀਦਾ ਹੀ ਹੈ, ਸੋਨਾ ਤੇ ਚਾਹੀਦਾ ਹੀ ਹੈ।
ਆਹੋ, ਤੇ ਆਂਦੀ ਸੰਦੀਪ ਵੀ ਮੈਂ ਉਹਦੇ ਵਰਗਾ ਸੈੱਟ ਬਣਾਉਣਾ ਵਾ ਜਿੱਦਾਂ ਦਾ ਭਾਬੀ ਨੂੰ ਪਾਇਆ।
ਅੱਛਾ।
ਇਹਨੂੰ ਮੈਂ ਕਿਹਾ ਵੀ ਸੈੱਟ ਦੇ, ਇਹ ਪੰਮ ਆਲੇ ਟਾਲੇ ਕਰੀ ਜਾਵੇ, ਅੱਜ ਨੀ ਸਵੇਰੇ ਲੱਭਣ ਵਾਲਾ ਵਾ, ਪਤਾ ਨੀ ਕਿੱਥੇ ਰੱਖ ਲਿਆ ਵਾ।
ਠੀਕ।
ਮੈਂ ਕਿਹਾ ਹਾਏ ਹਾਏ, ਕਿੱਥੇ ਰੱਖ ਲਿਆ ਤੂੰ ਜਿਹੜਾ ਲੱਭਣ ਨੀ ਡਿਆ?
ਕਿ ਉਹ ਕਿਹੜੇ ਕੋਈ ਸੂਈ ਜਿੰਨੀ ਚੀਜ਼ ਵਾ, ਹੈ ਤੇ ਸੋਨਾ ਵਾ।
ਆਹੋ, ਉਹ ਫਿਰ ਬਹਾਨੇ ਨਾਲ ਨਾ ਗਈ ਪੇਕੇ ਵੀ ਮਾਂ ਨੀ ਠੀਕ ਆ, ਉੱਥੋਂ ਲੈ ਕੇ ਆਈ ਸੈੱਟ।
ਅੱਛਾ। ਠੀਕ ਆ। ਅੱਛਾ, ਉੱਥੇ ਰੱਖਿਆ ਇਹਨੇ ਸੈੱਟ?
ਪੇਕੇ ਰੱਖਿਆ ਸੀਗਾ, ਮਾਂ ਨੂੰ ਫੜਾਇਆ ਸੀ। ਤੇ ਮਾਂ ਦੀ ਕਰਤੂਤ ਸੁਣ ਲਾ ਗਾੜੀ ਸਿਆਣੀ ਬਿਆਣੀ ਦੀ, ਉਹਨੇ ਨਾ ਸੈੱਟ ਨਕਲੀ ਦੇ ਦਿੱਤਾ।
ਵੇਖ ਲਾ। ਹੂੰ। ਵੇਖਿਆ ਜੇ ਇਹਨੂੰ ਕੀ ਲੋੜ ਹੈ ਉੱਥੇ ਸੈੱਟ ਰੱਖਣ ਦੀ, ਤੇ ਜੇ ਮਾਂ ਵਾ ਤੇ ਮਾਂ ਇਹਦਾ ਵੀ ਸਿਰਾ ਨਿਕਲੀ। ਉਹਨੂੰ ਸ਼ਰਮ ਨਹੀਂ ਆਈ ਕਿ ਮੇਰੀ ਧੀ ਦਾ ਘਰ ਵਸਣਾ ਕਿ ਮੈਂ ਜਾਣਨਾ ਵਾ?
ਤੇ ਇਹੋ ਹੀ ਤਾਂ ਗੱਲ ਆ, ਅਸੀਂ ਦੋਵੇਂ ਜੀਆਂ ਨੇ ਚੁੱਕਿਆ ਤੇ ਲੈ ਗਏ ਸੁਨਿਆਰੇ ਕੋ। ਜਦੋਂ ਸੁਨਿਆਰੇ ਕੋ ਗਏ ਤਾਂ ਉਹਨੇ ਸਾਨੂੰ ਝੂਠਿਆਂ ਕਰਤਾ।
ਹੂੰ।
ਮੈਂ ਤੇ ਫਿਰ ਇਹਦੇ ਨਾਲ ਭਰਾ ਨੂੰ ਕੀਤਾ ਫੋਨ ਚੰਗੀ ਗਰਮ ਹੋ ਕੇ, ਮੈਂ ਕਿਹਾ ਵੀ ਆਪਣੀ ਮਾਂ ਨੂੰ ਲੈ ਕੇ ਤੇ ਇੱਥੇ ਪਹੁੰਚ।
ਅੱਛਾ। ਹੂੰ।
ਤੇ ਮਾਂ ਡਰਦੀ ਹਜ਼ੂਰ ਸਾਹਿਬ ਨਿਕਲ ਗਈ ਆ।
ਤਾਂ
ਦੋਵੇਂ ਜੀ ਆਏ ਸੀ। ਢਿੱਡ ਜਿਹੜਾ ਆਪਣੇ ਭੈਣ ਭਰਾਵਾਂ ਨੇ ਫੋਲਿਆ ਜਾਂਦਾ ਵਾ, ਹੋਰ ਕਿਸੇ ਨਾਲ ਗੱਲ ਬਾਹਰ ਕੀਤੀ ਜਾਂਦੀ ਆ?
ਹੈ ਤਾਂ ਸਹੀ ਆ, ਤੇ ਪਰ ਇਹ ਸੋਚਦੀ ਕਿ ਸਗੋਂ ਮੈਂ ਆਪਣਾ ਸੋਨਾ ਬਚਾ ਕੇ ਰੱਖਾਂ, ਕੱਲ ਨੂੰ ਕੁੜੀ ਦਾ ਕਰਨਾ ਵਾ ਤੇ ਪਤਾ ਨਹੀਂ ਕਿੱਥੇ ਲੋੜ ਪੈ ਜਾਣੀ ਹੈ। ਤੁਹਾਨੂੰ ਪਤਾ ਸੋਨਾ ਤੇ ਜਿੰਨਾ ਹੋਵੇ ਓਨਾ ਥੋੜਾ।
ਨਾ ਨਾ, ਕੁੜੀ ਨਾਲ ਤਾਂ ਇੰਨਾ ਵੈਰ ਵਾ ਕਿਤੇ ਵੀ ਅੱਖੀ ਨਾ ਦਿਖੇ। ਉਹ ਸਗੋਂ ਘਰ ਵਾਲੇ ਨੂੰ ਵੀ ਸਿਖਾਲਦੀ ਆ, ਤੇਰੀ ਭੈਣ ਏਦਾਂ ਤੇ ਤੇਰੀ ਭੈਣ ਏਦਾਂ।
ਸਕੂਟਰੀ ਬਾਹਰ ਲੱਗੀ ਆ, ਪਤਾ ਨਹੀਂ ਕੌਣ ਆਇਆ ਹੋਊਗਾ। ਚੱਲ ਏਦਾਂ ਕਰਦੀ ਆ, ਗੱਲਾਂ ਸੁਣਦੀ ਭਲਾ ਕਿਹੜੀਆਂ ਕਰਨ। ਦੇਖਾਂ ਕਿੱਦਾਂ ਵੇ ਨਾ ਡਈਆਂ ਵਾ ਚੁਗਲੀਆਂ ਕਰਨ। ਕੋਈ ਨਹੀਂ, ਕਰੀ ਜਾਣ ਦੇ, ਮੈਂ ਵੀ ਦੱਸ ਦੂੰਗੀ ਨਾ ਵੀ ਇਹ ਕੀ ਕਰਦੇ ਫਿਰਦੇ ਆ।
ਓਦਾਂ ਇਹ ਗੱਲ ਹੈ ਵਾ ਭੈਣ, ਪਹਿਲਾਂ ਬੰਦਾ ਵੇਖ ਜਾਂਚ ਕੇ ਕਰੇ ਤੇ ਚੰਗਾ ਰਹਿੰਦਾ ਵਾ। ਪਹਿਲਾਂ ਜਦੋਂ ਇਦਾਂ ਹੋ ਜਾਂਦਾ ਤੇ ਅੱਖੀਂ ਇੱਕ ਦਾ ਘੱਟਾ ਪੈਣ ਵਾਲਾ ਹਿਸਾਬ ਵਾ।
ਹੋਰ ਕੀ ਆ, ਉਹਨੇ ਤਾਂ ਪੰਮ ਸਗੋਂ ਮੇਰਾ ਨਾਂ ਲਾਤਾ, ਮੈਨੂੰ ਝੂਠਿਆਂ ਕਰਤਾ।
ਫਿਰ ਹੂੰ।
ਤੇ ਮੈਂ ਫਿਰ ਚੰਗੀ ਭਰਾ ਦੇ ਹੁੰਦਿਆਂ ਖਾਤਰਦਾਰੀ ਕੀਤੀ। ਮੈਂ ਕਿਹਾ ਜੇ ਮੈਂ ਝੂਠਾ ਤੈਨੂੰ ਕਰਕੇ ਦੇਣਾ ਸੀਗਾ ਤੇ ਪਾਉਣਾ ਤੈਨੂੰ ਕਿਉਂ ਸੀ? ਮੈਂ ਉਦੋਂ ਹੀ ਨਾ ਤੈਨੂੰ ਪਾਉਂਦੀ।
ਆਹ
ਮੈਂ ਕੋਈ ਅਕਲ ਨੂੰ ਹੱਥ ਮਾਰ, ਇੱਥੋਂ ਤਾਂ ਤੂੰ ਖੜਿਆ ਸੀ ਸੈੱਟ ਪਾਉਣ ਨੂੰ। ਪਹਿਲੀ ਗੱਲ ਤੇ ਜਿਉਂ ਵਿਆਹ ਹੋਇਆ ਇਹਨੇ ਮੈਨੂੰ ਫੜਾਇਆ ਹੀ ਨਹੀਂ, ਮੈਨੂੰ ਕੀ ਪਤਾ ਇਹ ਕੀ ਕਰਦੀ ਫਿਰਦੀ ਆ।
ਉਹ ਜਿੱਦਾਂ ਸ਼ੁਰੂ ਤੋਂ ਗਿੱਝੀ ਸੀ ਨਾ ਭੈਣ, ਉਹਨੇ ਉਤਰਾ ਹੀ ਕਰਨੀ ਸੀ। ਆਪਣੇ ਪੇਕੇ ਵੀ ਮੋਦਪੁਰੀ ਕਰਦੀ ਸੀ ਤੇ ਇੱਥੇ ਵੀ ਉਹੀ ਕੰਮ ਉਹ ਚਾਹੁੰਦੀ ਸੀ।
ਤੇ ਭਰਜਾਈ ਆਈ ਸੀ, ਭਰਜਾਈ ਨਾਲ ਚੱਲੀ ਬਾਹਰ, ਭਰਾ ਨੇ ਆਵਾਜ਼ ਮਾਰੀ ਤੇ ਭਰਜਾਈ ਨੂੰ ਆਂਦੀ ਤੁਸੀਂ ਇੱਥੇ ਬਹੋ, ਅਸੀਂ ਭੈਣ ਭਰਾ ਗੱਲ ਕਰ ਲੈਂਦੇ ਆ।
ਅੱਛਾ।
ਉਹ ਉਹਦੇ ਕੋਲ ਵੀ ਗੱਲਾਂ ਲੁਕਾਉਂਦੀ ਵੀ ਉਹਨੂੰ ਨਾ ਪਤਾ ਲੱਗ ਜੇ, ਕੱਲ ਨੂੰ ਉਹਨੇ ਨੀ ਮਿਹਣੇ ਮਾਰਨੇ ਵੀ ਸਹੁਰੇ ਆਹ ਕੁਝ ਕਰਦੀ ਰਹੀ ਆ।
ਤੇ ਇਹੋ ਜਿਹੇ ਦਾ ਪਤਾ ਲੱਗ ਜਾਂਦਾ ਹੁੰਦਾ ਭੈਣ, ਇਹ ਤੂੰ ਗੱਲ ਛੱਡ ਦੇ। ਇਹ ਨੀ ਕਿ ਇੱਥੇ ਵੀ ਇੱਧਰ ਵੀ ਸੱਚੀ ਬਣੀ ਜਾਂਦੀ ਹੈ ਤੇ ਉੱਧਰ ਵੀ ਸੱਚੀ ਬਣੀ ਜਾਂਦੀ ਹੈ। ਉਹ ਭਰਜਾਈ ਨੂੰ ਕਿੰਨੇ ਕੁ ਦਿਨ ਇਹ ਚੰਗੀ ਲੱਗਣੀ ਹੈ।
ਪਰ ਨਾ ਮੈਨੂੰ ਤਾਂ ਮਾਸਾ ਚੰਗੀ ਨਹੀਂ ਲੱਗਦੀ। ਹੁਣ ਸਵੇਰੇ ਕਰਨ ਡਿਆ ਸੀ, ਮੰਮੀ ਉਹ ਠੀਕ ਨੀ ਗੀ, ਮੰਮੀ ਰੋਟੀ ਬਣਾ ਦਿਓ। ਮੈਂ ਬਣਾ ਦਿੰਦੀ ਆ ਤਾਂ ਪਾ ਕੇ ਲੈ ਜਾ, ਮੇਰੇ ਕੋਲ ਨੀ ਫੜਾਈ ਜਾਂਦੀ, ਮੈਂ ਠੇਕਾ ਨਹੀਂ ਲਿਆ ਇਹਦਾ।
ਆਹ ਕਿ ਚਲ ਕੋਈ ਗੱਲ ਨੀ, ਬੀਪੀ ਘਟਿਆ ਵਾ ਇੱਕ ਤੇ ਕੋਈ ਗੱਲ ਨੀ, ਬੰਦਾ ਆਪਣੇ ਜੋਗਾ ਤੇ ਕਰ ਲੈਂਦਾ ਵਾ।
ਆ
ਪਰ ਉਹ ਬੀਪੀ ਘਟੇ ਨੂੰ ਇਦਾਂ ਲੈ ਕੇ ਬਹਿ ਗਈ ਉਹਨੇ ਕਿ ਜਿੱਦਾਂ ਮੈਨੂੰ ਇੰਨੀ ਬੈੱਡ ਰੈਸਟ ਦੱਸੀ, ਮੈਂ ਤਾਂ ਉੱਠਿਆ ਨਹੀਂ ਜਾਂਦਾ।
ਉਹ ਹੁਣ ਝੂਠੀ ਆ, ਹੁਣ ਮਰਨ ਡਈ ਆ ਵੀ ਬੇਇੱਜ਼ਤੀ ਹੋਈ ਭਰਜਾਈਆਂ ਵਿੱਚ ਵੀ।
ਆਹੋ, ਇਹ ਜੇ ਕਿਤੇ ਹੋਰ ਦੀ ਗਲਤੀ ਹੁੰਦੀ ਤੇ ਇਹਨੇ ਛੱਡਣਾ ਸੀ।
ਨਹੀਂ ਛੱਡਣਾ ਇਹਨੇ।
ਆਹ ਹੁਣ ਆਪਣੇ ਲਈ ਇਦਾਂ ਕਰਦੀ ਹੈ। ਸ਼ੁਕਰ ਕਰੋ ਤੁਹਾਡਾ ਇਲਜ਼ਾਮ ਲਾਇਆ, ਹਾਲੇ ਤੇ ਕੁੜੀ ਤੇ ਵੀ ਕਈ ਇਲਜ਼ਾਮ ਲਾ ਸਕਦੀ ਹੈ।
ਕੁੜੀ ਤਾਂ ਅੱਗੇ ਕਹਿੰਦੀ ਆ, ਮੰਮੀ ਚੰਗਾ ਹੋਇਆ ਵੀ ਇਹਦੇ ਕੋਲ ਹੀ, ਜੇ ਕਿਤੇ ਤੁਸੀਂ ਰੱਖਿਆ ਹੁੰਦਾ ਤੇ ਇਹਨੇ ਮੇਰਾ ਨਾਂ ਸਿੱਧਾ ਲਾਉਣਾ ਸੀ।
ਇਹ ਤੇ ਗੱਲ ਹੈਗੀ ਹੈ, ਇਹੋ ਜਿਹੀ ਕੁਛ ਵੀ ਕਰਵਾ ਸਕਦੀ ਹੈ।
ਨਹੀਂ ਕੋਈ ਨੀ, ਹੁਣ ਤਾਂ ਨਹੀਂ ਮੈਂ ਇਹਦੇ ਝੁੰਗਲ ਦੇ ਵਿੱਚ ਆਉਂਦੀ, ਹੁਣ ਤੇ ਮੈਂ ਤਗੜੀ ਹੋ ਕੇ ਰਹੂੰਗੀ ਤੇ ਇਹਨੂੰ ਦਊਂਗੀ ਮੱਤ। ਜੇ ਬਹੁਤੀ ਗੱਲ ਕਰਨਗੇ ਨਾ ਮੈਂ ਅੱਡ ਕਰ ਦੇਣੇ, ਹਵੇਲੀ ਵੱਲ ਤੋਰਨੇ ਵੀ ਚਲੋ ਰਹੋ ਉੱਥੇ, ਪਕਾਓ ਤੇ ਖਾਓ।
ਆਹੋ, ਉਹ ਵੀ ਨਹੀਂ ਕਰ ਸਕਦੀ, ਅੱਡ ਵੀ ਨਹੀਂ ਪਕਾ ਕੇ ਖਾ ਸਕਦੀ। ਵੇਖ ਲਓ ਭਾਵੇਂ ਇੱਕ ਦਿਨ ਹੀ ਕਹਿ ਕੇ। ਇਹ ਗਿੱਜੀ ਹੈ ਨਾ ਰਾਜ ਕਰਨਾ, ਇਹਦੇ ਕੋਲ ਅੱਡ ਕਿੱਥੋਂ ਪੱਕਣੀਆਂ ਵਾ। ਤੁਸੀਂ ਚੁੱਪ ਕਰਕੇ ਕੁੜੀ ਵਿਆਹੋ ਤੇ ਟੈਨਸ਼ਨ ਫ੍ਰੀ ਹੋ, ਵੇਖੀ ਜਾਊਗੀ।
ਨਹੀਂ ਨਹੀਂ, ਮੈਂ ਤਾਂ ਤੇਰੇ ਭਾਜੀ ਨੂੰ ਕਹਿਣ ਡਈ ਆ ਵੀ ਕਿਤੇ ਵੇਖੀਏ ਚੰਗਾ ਤੇ ਕੁੜੀ ਦਾ ਵਿਆਹ ਕਰੀਏ, ਤੇ ਮੁੰਡੇ ਨੇ ਆਪੇ ਬਾਹਰ ਅੰਦਰ ਕਿਤੇ ਚਲ ਜਾਣਾ, ਚੱਲ ਅਸੀਂ ਵੀ ਵਿਹਲੇ।
ਆਹ ਚਲ ਕਿਤੇ ਨਾ ਕਿਤੇ ਬੰਦਾ ਵੇਖ ਛੱਡੇ। ਤੁਹਾਨੂੰ ਤਾਂ ਉਦੋਂ ਮੈਂ ਵੀ ਕਿਹਾ, ਮੈਂ ਰਾਤੀ ਫੋਨ 'ਚ ਵੀ ਤੁਹਾਨੂੰ ਇੰਨੀ ਗੱਲ ਕਹਿਣ ਡਈ, ਚਲ ਉੱਥੇ ਨਹੀਂ ਤੇ ਕਿਤੇ ਹੋਰ ਮੈਂ ਇੱਕ ਦੇ ਤੱਕ 'ਚ ਰੱਖੂੰਗੀ। ਤੁਹਾਨੂੰ ਪਤਾ ਮੈਂ ਕਿਹੜਾ ਇਹਦਾ ਮਾੜਾ ਸੋਚਣਾ, ਮੈਂ ਤੇ ਚਾਹੁੰਦੀ ਹਾਂ ਕਿ ਮੇਰੀ ਭਣੇਵੀਂ ਖੁਸ਼ ਰਵੇ।
ਉਹ ਨਹੀਂ ਨਹੀਂ, ਮੈਂ ਤਾਂ ਉਦੋਂ ਹੀ ਮੰਨਦੀ ਸੀ, ਤੇਰੇ ਭਾਜੀ ਕਹਿੰਦੇ ਸੀ ਪੜ੍ਹਾਈ ਵਿੱਚੇ ਰਹਿ ਜਾਣੀ, ਪੜ੍ਹਾਈ ਪੂਰੀ ਹੋ ਜੇ।
ਨਾ ਨਹੀਂ, ਚੱਲ ਇਹ ਵੀ ਜ਼ਰੂਰੀ ਹੈ, ਪੜ੍ਹਾਈ ਵੀ ਤੁਹਾਨੂੰ ਪਤਾ ਜ਼ਰੂਰੀ ਹੈ।
ਆਹੋ
ਪੜ੍ਹਾਈ ਪੜ੍ਹੇ ਧੀ ਪੁੱਤ ਚੰਗਾ ਹੋਵੇ ਤੇ ਫੇਰ ਹੀ ਗੱਲ ਬਣਦੀ ਹੈ।
ਫੇਰ ਹੀ।
ਹੁਣ ਆ ਵੀ ਤੇ ਲੈਂਦੀ ਹੈ ਨਾ, ਇਹ ਵੇਖ ਲਓ ਕੀ ਕਰਨ ਡਈ। ਐਵੇਂ ਆਂਦੇ ਆ ਇੰਨੇ ਜੀਆਂ ਦੇ ਵਿੱਚ ਇੱਕ ਜੀ ਮਾੜਾ ਆ ਜਾਂਦਾ ਤੇ ਸਾਰੇ ਘਰ ਦਾ ਬੇੜਾ ਗਰਕ ਕਰ ਦਿੰਦਾ।
ਇਹ ਤਾਂ ਕੁਛ ਨਾ ਪੁੱਛ। ਬਸ ਬਸ। ਚੱਲ ਪੰਮ ਤੂੰ ਬਹਿ, ਨਾਲੇ ਮੈਂ ਚਾਹ ਬਣਾ ਕੇ ਲਿਆਉਣੀ ਆ, ਨਾਲੇ ਤੇਰੇ ਭਾਜੀ ਨੂੰ ਆਵਾਜ਼ ਮਾਰਦੀ ਆ ਮੈਂ।
ਚਲ ਚਾਹ ਤੇ ਕੋਈ ਨਹੀਂ, ਆਹੋ ਭਾਜੀ ਨੂੰ ਆਵਾਜ਼ ਮਾਰਿਓ ਕਿ ਚੱਲ ਬੰਦਾ ਟੱਕਰ ਲੈਂਦਾ।
ਮੈਂ ਮਾਰਦੀ ਆ।
ਹਾਂਜੀ।
ਲੈ ਪ੍ਰਾਹੁਣੇ ਆਏ ਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਪੰਮ, ਹੋਰ ਸੁਣਾ ਕੀ ਹਾਲ ਚਾਲ ਆ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ, ਠੀਕ ਠਾਕ ਆ।
ਮੈਂ ਤਾਂ ਆਖਿਆ ਲੱਗਦਾ ਉਹਨਾਂ ਨੂੰ ਪਤਾ ਹੋਣਾ ਕਿ ਚੱਲ ਗਈ ਤਾਂ ਉਹ ਘਰੋਂ ਹੀ ਚੱਲ।
ਮੈਂ ਨਾ ਪੰਮ ਡਿਆ ਸੀ ਬਾਹਰ ਪੱਠੇ ਪਾਉਣ, ਨਿਆਣੇ ਤਾਂ ਹੱਥ ਨਹੀਂ ਲਾਉਂਦੇ।
ਅੱਛਾ ਅੱਛਾ। ਆਹੋ ਨਹੀਂ, ਇਸ ਤਰ੍ਹਾਂ ਹੀ ਆ ਹੁਣ ਕੇ।
ਹੁਣ ਲਵਲੀ ਅੱਗੇ ਮਾੜਾ ਮੋਟਾ ਕੰਮ ਕਰਦਾ ਸੀ, ਉਹ ਵਹੁਟੀ ਨੇ ਉਹਨੂੰ ਸਕਾ ਸਕੂਲ ਦਿੱਤਾ ਵਾ, ਉਹ ਵੀ ਹਟ ਗਿਆ ਵਾ।
ਹਾਂਜੀ।
ਦੀਦੀ, ਮੈਂ ਤਾਂ ਕਿੰਨਾ ਟਾਈਮ ਵੇਟ ਕੀਤੀ ਆ ਤੇ ਵੇਖ ਲਓ ਹਾਲੇ ਤੱਕ ਆਏ ਨਹੀਂ ਆ। ਮੈਂ ਕਿਹਾ ਚੱਲ ਮਿਲ ਕੇ ਜਾਂਦੀ ਆ, ਉਦੋਂ ਤਾਂ ਮੇਰੇ ਨਿਆਣੇ ਦੇ ਸਕੂਲ ਦਾ ਟਾਈਮ ਹੋ ਜਾਣਾ ਵਾ।
ਕੰਮ ਉਹਦਾ ਕੀਤਾ, ਦੱਸਣਾ ਕਿਤੇ ਤੇ ਜਾਣਾ ਕਿਸੇ ਪਾਸੇ। ਹੁਣ ਆਉਣਾ ਗਾ, ਸ਼ਾਮਾਂ ਨੂੰ ਆਉਣਾ, ਹਨੇਰੇ ਹੋਏ ਉਹਨੇ।
ਤੇ ਨਾਲੇ ਪੰਮ, ਤੂੰ ਕਿੱਥੇ ਜਾਣਾ ਵਾ? ਰਾਤ ਰਹੋ ਤੇ ਸਵੇਰੇ ਚੱਲ ਜੀ।
ਨਹੀਂ ਭਾਜੀ, ਤੁਹਾਨੂੰ ਪਤਾ ਬੱਚਿਆਂ ਦਾ ਬੜਾ ਔਖਾ ਹੋ ਜਾਂਦਾ ਵਾ ਤੇ ਮੇਰਾ ਤੇ ਉਹ ਔਖਾ ਬੜਾ ਵਾ। 2 ਵਜੇ ਤੇ ਨਿਆਣੇ ਦੀ ਬੱਸ ਆ ਜਾਣੀ 2:30 ਵਜੇ ਨਾਲ। ਤੇ ਫਿਰ ਘਰ ਵੀ ਜਾਂਦੇ ਨੇ, ਤੁਹਾਨੂੰ ਪਤਾ ਕੋਈ ਨਾ ਕੋਈ ਚਾਹੀਦਾ ਵਾ, ਫਿਰ ਹੀ ਨਿਆਣੇ
ਆਹੋ, ਇਹ ਤੇ ਹੈ ਹੀ। ਚਾਹੀਦਾ।
ਲੈ ਦੱਸ, ਰੋਟੀ ਤੋਂ ਬਿਨਾਂ ਹੀ ਚੱਲ ਜਾਣਾ ਵਾ?
ਆ। ਨਹੀਂ, ਰੋਟੀ ਤੁਹਾਨੂੰ ਦੱਸਣ ਮੈਨੂੰ ਭੁੱਖ ਨਹੀਂ, ਮੇਰਾ ਚਾਹ ਨੂੰ ਵੀ ਨਹੀਂ ਜੀ ਕਰਨ ਡਿਆ ਮੈਨੂੰ ਤਾਂ।
ਸਬਜ਼ੀ ਬਣੀ, ਮੈਂ ਦੋ ਫੁਲਕੇ ਝੱਟ ਤੇ ਲਾ ਦੇਣੇ ਆ।
ਜੇ ਪੰਮ ਜਾਣਾ ਨਾ ਤੇ ਫਿਰ ਚੱਲ ਜਾ, ਮੁੜ ਕੇ ਹਨੇਰਾ ਹੋ ਗਿਆ ਨਾ।
ਹਾਂਜੀ।
ਤੁਹਾਨੂੰ ਪਤਾ ਮਾਹੌਲ ਨਹੀਂ ਆ ਚੰਗਾ।
ਆ ਨਹੀਂ, ਔਖਾ ਹੋ ਜਾਂਦਾ ਵਾ।
ਹਾਂ।
ਤੇ ਕੋਈ ਨਹੀਂ, ਫਿਰ ਮੈਂ ਸੰਦੀਪ ਨੂੰ ਕਹੋ ਕਿ ਮੈਂ ਫਿਰ ਕਿਸੇ ਦਿਨ ਆਉਂਗੀ। ਮੈਂ ਫੋਨ ਤੇ ਕਰੂੰ ਗੱਲ, ਉਹਨੇ ਤੇ ਗੁੱਸੇ ਹੋ ਜਾਣਾ ਕਿ ਮਾਸੀ ਦੱਸੇ ਤੋਂ ਬਿਨਾਂ ਹੀ ਚੱਲ ਗਈ।
ਚੱਲ ਕੋਈ ਨਹੀਂ, ਮੈਂ ਉਹਨੂੰ ਦੱਸੂਗੀ ਕਿ ਮਾਸੀ ਵੀ ਗੁੱਸਾ ਕਰਨ ਡਈ ਸੀਗੀ ਵੀ ਚੱਲ ਗਈ ਕਾਲਜ ਅੱਜ।
ਆਹੋ। ਚਲੋ ਠੀਕ ਆ ਫਿਰ ਹੈਂ।
ਠੀਕ ਆ।
ਹਾਂਜੀ, ਆਇਓ ਕਿਸੇ ਵੇਲੇ ਤੁਸੀਂ ਵੀ।
ਕੋਈ ਨਹੀਂ, ਮਾਰਾਂਗੇ ਫੇਰ ਕੋਈ।